ਤੇ ਮੈਂ ਤੇ ਜੀ ਦਾ ਵੱਡਾ ਵਢਾਈ ਤੇ ਲੱਗੇ ਹੋਏ ਸੀਗੇ। ਤੇ ਆਹ ਕੰਮ ਆ, ਦੂਰੇ ਦੂਰੇ ਟਾਂਡੇ ਪਾਉਨੇ ਆਗੇ। ਤੇ ਕਸੀਏ ਸਾਡੇ ਕੋਲੇ ਦੋ ਹੀ ਸੀ ਤੇ ਉਹ ਇਸ ਤਰ੍ਹਾਂ ਫਿਰ ਐ ਬਣਾਉਣਾ ਪੈਂਦਾ ਫਿਰ ਬਾਬਾ ਗੋਡਣੀਏ ਹੋ ਕੇ।
ਆ ਕਿ ਤੂੰ ਕੰਮ ਨਹੀਂ ਕਰਨੇ ਜਾਣਦਾ। ਆ ਮਾਰਿਆ ਬਾਈ ਚਿੱਤ ਅਗਲੇ ਨੇ, ਉਹ ਦੇਖੋ ਫਿਰਦਾ ਅੱਧ ਚ। ਰੋਟੀ ਤਾਂ ਖਾਂਦਾ ਨਹੀਂ ਇਹ। ਕੀ ਕਰਦਾ ਇਹ?
ਸ਼ਾਬਾਸ਼ ਸ਼ਾਬਾਸ਼, ਹੋ ਜਾਓ ਬਾਰਮਾ ਹੋ ਜਾਓਗੇ, ਕੋਈ ਨਾ ਘੋਲ ਲਓ ਮਾੜਾ ਜਿਹਾ। ਹਾਂ ਹਾਂ ਚੱਲੀ ਜਾਂਦਾ।
ਚੁੱਪ ਲਿਆਉਣੇ ਸੀ ਉਰੇ ਖੱਟਣ।
ਵੱਡੀ ਤਿਆਰੀ ਦੇ ਨਾਲ ਨੌਜਵਾਨ ਪਹੁੰਚੇ ਆ ਖੇਤ ਤੇ ਨੌਜਵਾਨਾਂ ਦੇ ਵਿੱਚ ਬਣਿਆ ਹੋਇਆ ਉਤਸ਼ਾਹ ਤੇ ਚੜਿਆ ਹੋਇਆ ਚਾਅ ਤੇ ਕਰਦੇ ਆ ਗੱਲਬਾਤ। ਅੱਜ ਲਾਵਾਂਗੇ ਬਾਜਰਾ ਇੱਥੇ, ਉਹ ਸਾਹਮਣੇ ਦਿਖਦਾ ਜਿਹੜਾ ਸੁਪਰ ਨੇਪੀਅਰ ਬਾਜਰਾ ਆਪਣਾ। ਤੇ ਸਾਰਿਆਂ ਤੋਂ ਪਹਿਲਾਂ ਤਾਂ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਤੋਂ ਉਪਰੰਤ ਸਵਾਗਤ ਆ ਸਾਰੇ ਵੀਰਾਂ ਦਾ, ਭੈਣਾਂ ਦਾ, ਮਾਈਆਂ ਦਾ, ਭਾਈਆਂ ਦਾ, ਚਾਚੀਆਂ ਦਾ, ਤਾਈਆਂ ਦਾ ਨਵੇਂ ਬਲੌਗ ਦੇ ਵਿੱਚ। ਅੱਜ ਸੋਲਾਂ ਫੱਗਣ ਅਠਾਈ ਫਰਵਰੀ ਸਾਲ ਦੋ ਹਜ਼ਾਰ ਚੌਵੀ ਤੇ ਦਿਨ ਬੁੱਧਵਾਰ ਦਾ ਤੇ ਸਮਾਂ ਸਵੇਰੇ ਦੇ ਸਾਢੇ ਕੁ ਨੌ ਵਜੇ ਤੋਂ ਟੱਪ ਗਿਆ। ਤੇ ਨੌਜਵਾਨ ਆਪਣੇ ਨਾਲ ਦੋ ਤਿੰਨ ਹੋਰ ਲਿਆਂਦੇ ਆ ਇਕੱਠੇ ਕਰਕੇ ਤੇ ਇੱਧਰ ਆਪਣਾ ਮਨਪ੍ਰੀਤ ਚੋਬਰ ਤੇ ਆਪਣਾ ਆ ਗਵਾਂਢੀ ਮਿੱਤਰ ਇਹ ਪਹਿਲਾਂ ਆ ਗਏ ਸੀ, ਕਹਿੰਦੇ ਅਸੀਂ ਉਹਨੇ ਬਾਣ ਦੀ ਤਿਆਰਾ ਤਿਆਰੀ ਕਰ ਦਿਆਂਗੇ। ਪਹਿਲਾਂ ਤਵੀਆਂ ਦਾ ਮਾਰ ਕੇ ਸੀਗੇ ਪਰਸੋਂ ਚੌਥੇ ਤੇ ਬਾਣ ਦੀ ਹਵਾ ਜੀ ਕੱਢਦੀ ਸੀਗੀ। ਤੇ ਅੱਜ ਦਿਖਾਉਣੇ ਆ ਪੂਰਾ ਇਹਦਾ ਮਾਹੌਲ ਆਪਣਾ ਕਿਵੇਂ ਰਹਿੰਦਾਗਾ। ਤੇ ਖੈਰ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪ੍ਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹੇ ਨੇ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਆਰਾਮ ਨਾਲ ਦੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਲਾ ਜ਼ਰੂਰ ਕਰ ਲਿਓ। ਤੇ ਹੁਣ ਕਰਦੇ ਆਪਣੀ ਦਿਨਚਰਿਆ ਜਾਰੀ ਤੇ ਦਿਖਾਉਂਦੇ ਆ ਪੂਰੇ ਦਿਨ ਦਾ ਮਾਹੌਲ ਚਾਲ। ਤੇ ਪਹਿਲਾਂ ਆਪਣੇ ਵੀਰਾਂ ਨਾਲ ਇੰਟਰੋਡਕਸ਼ਨ ਕਰਾ ਲਈਏ। ਤੇ ਖੈਰ ਕੁਝ ਬੰਦੇ ਜਾਣਦੇ ਹੋਣਗੇ, ਭਾਈ ਸਾਹਿਬ ਰਣਜੀਤ ਸਿੰਘ ਖਾਲਸਾ ਜੀ, ਸਤਿ ਸ੍ਰੀ ਅਕਾਲ ਜੀ।
ਸਰਕਾਰ ਜੀ
ਤੇ ਇਹ ਆਪਣੇ ਨਾਲ ਮਦਦ ਦਿਵਾਉਣਗੇ ਸਾਰੇ ਬਾਜਰਾ ਲਾਉਣ ਚ। ਤੇ ਹਾਂਜੀ ਨੌਜਵਾਨ ਜੀ, ਹੈਲੋ, ਆਪਣਾ ਨਾਂ ਦੱਸ।
ਭਾਬੀ ਵਾਲਿਆ।
ਨਹੀਂ ਦੱਸਦਾ ਇਹ। ਖੈਰ ਨੌਜਵਾਨ ਥੋੜਾ ਚੱਲਦਾ ਕੈਮਰੇ ਤੋਂ ਸੰਗਦਾ ਗਾ, ਕੋਈ ਗੱਲ ਨਹੀਂ, ਇੱਥੇ ਆਪਾਂ ਆਥਣ ਤੱਕ ਇਸੇ ਤੇ ਕੈਮਰਾ ਵੱਧ ਘੁਮਾ ਦਿਆਂਗੇ ਥੋੜਾ ਜਿਹਾ। ਤੇ ਇੱਧਰ ਭਾਈ ਸਾਹਿਬ ਨੌਜਵਾਨ ਛੱਤੂ ਆਪਣੇ ਚਾਚੇ ਦਾ ਮੁੰਡਾ,
ਸੰਗਣੋਂ ਹਟ ਜੂਗਾ, ਨਵਾਂ ਮੁੰਡਾ।
ਛੋਟੇ ਬਾਬੇ ਦਿਓ। ਦਾਦੇ ਹੋਰੇ ਤਿੰਨ ਭਾਈ ਸੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ। ਦਾਦੇ ਹੋਰੇ ਤਿੰਨ ਭਾਈ ਸੀਗੇ ਤੇ ਬਸ ਹੁਣ ਤੁਸੀਂ ਸਮਝ ਹੀ ਗਓਗੇ ਅਗਲੀ ਗੱਲਬਾਤ। ਕੀ ਦੱਸੀਏ, ਤੇ ਹੁਣ ਗੱਲ ਕਰਦੇ ਆ ਉਹ ਬਾਜਰੇ ਦੀ।
ਬੁਲਾਓ ਤੇ ਚੱਲਦਾ ਉਹ।
ਸੁਪਰ ਨੇਪੀਅਰ ਬਾਜਰਾ ਗਾ ਆ, ਉਹਦੇ ਟਾਂਡੇ ਵੱਢ ਕੇ ਲਾਵਾਂਗੇ ਤੇ ਓੜਿਆਂ 'ਚ ਪਾਵਾਂਗੇ ਤੇ ਕਿਵੇਂ ਲੱਗਦਾ ਉਹ ਸਾਰੀ ਗੱਲਬਾਤ ਦਿਖਾਵਾਂਗੇ, ਦੋ ਤਿੰਨ ਤਰੀਕਿਆਂ ਨਾਲ ਲੱਗਦਾਗਾ। ਤੇ ਪਹਿਲਾਂ ਤਾਂ ਆਪਾਂ ਚਾਹ ਛਕ ਲਈਏ। ਰਣਜੀਤ
ਹਾਂ ਬਈ, ਚਾਹ ਪਾਓ।
ਚਾਹ ਚਾਹ ਪਾਓ ਜੀ।
ਆ ਲਓ ਵੀ।
ਸੇਵਾ ਸਾਡੀ ਫੁੱਲ ਕਰਨੀ ਪਊ।
ਨਾ ਹੁਣ ਕਰਾਹਾ ਲਾਊਗਾ ਇਹ।
ਸੇਵਾ ਤੁਹਾਡੀ ਫੁੱਲ ਕਰਾਂਗੇ ਤੇ ਤੁਸੀਂ ਸਾਡੀ ਸੇਵਾ ਫੁੱਲ ਕਰਿਓ ਬਾਣ ਚ।
ਹਾਂ ਉਹ ਦੋ ਕਰਾਏ ਤਾਂ ਇਧਰੋਂ ਲਿਆ ਉਹ ਇਹਦੇ ਨਾਲ ਨਾਲ।
ਹਾਂ ਨਾ
ਵਾਇਰਾ ਅਸੀਂ ਐ ਲਾ ਦਾਂਗੇ।
ਬਾਜਰਾ ਤਾਂ ਗਿਆ ਬਾਈ, ਇਹ ਤਾਂ ਸਾਡੇ ਦੋ ਮਿੰਟ ਤੱਕ ਕੰਮ ਹੈਗਾ।
ਠੀਕ ਹੈ ਸਾਹਿਬ ਜੀ।
ਚਾਏ ਪਿਆਓ ਉਹਨੂੰ, ਚਾਹ ਨੂੰ ਤਾਂ ਸੱਦ ਲੈ, ਕਹਿੰਦੇ ਨਾ ਕੈਮਰਾ ਬੰਦ
ਉਹਨੂੰ ਸੱਦ ਲਾ ਵਿੱਚ
ਆਉਂਦੇ ਆ
ਹੋਵੇ।
ਸੱਦ
ਆਉਂਦੇ ਆਉਂਦੇ
ਓਏ ਉਹ ਚਾਹ ਪੀ ਲੈ ਜਾ।
ਕਰ ਜੂਗੀ
ਆਇਆ ਆਇਆ, ਮਰੂਦਾਂ ਨੂੰ ਲੁੱਕ ਗਿਆ ਜਾ ਕੇ ਉਹਦਾ।
ਆਇਆ ਆਇਆ ਕੋਈ ਨਹੀਂ ਆਇਆ,
ਕਿਹਨੇ ਕਿੰਨੇ ਖਾਣੇ ਆ, ਨਾਲ ਥੋੜੀ ਲੈ ਜਾਣੇ ਆ। ਆ ਰੇਤਾ ਪਏਗਾ ਮਾੜਾ ਮਾੜਾ, ਕੋਈ ਨਾ ਧੋ ਲਾਂਗੇ, ਮੋਟਰਸਾਈਕਲ ਤੇ ਟੰਗਿਆ ਹੋਇਆ ਝੋਲਾ।
ਆਈ ਪਾ ਦਿੰਦੇ ਆ।
ਤੇ
ਪੱਟ ਸਾਫ ਕਰ ਆਪਣੀ ਬਾਈ।
ਇਹਨਾਂ ਦੇ ਤਾਂ ਅਸੀਂ
ਸਾਰਿਆਂ ਤੋਂ ਪਹਿਲਾਂ ਤਾਂ ਇੱਕ ਛੋਟਾ ਜਿਹਾ ਸਵਾਲ ਭਾਈ ਰਣਜੀਤ ਸਿੰਘ ਖਾਲਸਾ ਜੀ ਨੂੰ कि सर आपको खेत आने पर इतना चाह क्यों चढ़ता है?
ਹਾਂਜੀ, चाय तो भाई क्योंकि घर में हम सारा दिन बेले बैठे गाली लेते हैं।
मक्खी मक्खियां मारते हैं।
हाँ, हमने गाली लेते हैं माता से कि कुछ कर कर, कर धर लिया करो, ऐसे तो काम नहीं चलेगा।
हाँ जी सर, आप क्या कहना चाहोगे?
ਕੀ ਆਖਣਾ, ਵਧੀਆ ਟਾਈਮ ਪਾਸ ਹੋ ਜਾਂਦਾ ਖੇਤ ਆ ਕੇ।
ਖੇਤ ਆ ਗਏ, ਚਾਰ ਮਿੱਤਰ ਮਿਲ ਜਾਂਦੇ ਆ, ਗੱਲਾਂ ਬਾਤਾਂ
ਹਾਂ
ਘਰੇ ਗੱਲ ਜੀਤੇ ਵਾਲੀ ਆ, ਘਰੇ ਗਾਲਾਂ ਹੀ ਆ, ਥੋੜਾ ਕਰ ਲੈ, ਬਾਹਲਾ ਕਰ ਲੈ, ਆਹੀ
ਤੇਰੇ ਗਾਲੇ ਆ ਬਾਈ।
ਹਾਂ ਸਹੀ ਗੱਲ ਆ।
ਕੁਝ।
ਤੇ ਅਗਲੀ ਗੱਲਬਾਤ ਇਹ ਆ, ਜਿਹੜਾ ਖੁੱਲੇ ਡੁੱਲੇ ਮਾਹੌਲ 'ਚ ਇੱਥੇ ਜੀ ਲੱਗਦਾ ਨਾ, ਜਿਹੜੀ ਆ ਬਸ ਉਹ ਕਿਆ ਬਾਤਾਂ ਹੁੰਦੀਆਂ, ਤੀਆਂ ਵਾਂਗੂ ਦਿਨ ਲੱਗਦੇ ਆ। ਜਿੰਨਾ ਵੱਧ ਕੰਮ ਹੋਊ ਓਨੇ ਵੱਧ ਚਾਅ ਚੜਦਾਗਾ। ਉਹ ਚਾਹ ਪੀ ਲਾ ਨੌਜਵਾਨਾਂ, ਚਾਹ ਤੋਂ ਜ਼ਿਆਦਾ ਆ ਉਹਦਾ ਵੀ ਨਾਂ ਲੈ ਦਈਏ। ਹਾਂ ਉਹ ਮੇਰੀ ਕੱਪੀ ਚ ਪਾ ਲਈ ਥੋੜੀ ਜਿਹੀ ਚਾਏ।
ਨਾ ਨਾ, ਉਹਦੀ ਆਪੇ ਚੱਕ ਐ ਮੋਬਾਈਲ ਬਾਹਰ ਆਇਆ
ਠੀਕ ਹੈ।
ਓਏ
ਚਾਹੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਆਇਆ
ਓਏ ਆ ਝੋਰਜ ਦਾ ਨਾਂ ਲਾ ਓਏ, ਇੱਥੇ ਤੱਕ ਰਾਹ ਹੀ ਆਊਗਾ
ਰਾਹ ਹੁਣ ਨਹੀਂ ਪਾਉਂਦਾ, ਖਿੱਚ ਹਟਿਆ ਵਾਸਤੇ।
ਕਰਾਹਾ ਤਾਂ ਫੇਰ ਤਾਂ ਹੋਊ ਨੇ ਕਰਾਹੇ ਖਿੱਚਦੇ।
ਤੇ ਆ ਨੀਵੇਂ ਵਾਲਾ ਹੈਗਾ ਸਾਰਾ ਬਾਈ। ਆਹ ਪਾਸਾ ਉੱਚਾ ਰਹੂਗਾ ਤੇਰਾ, ਰਾਹ ਵਾਲੇ ਪਾਸੇ ਪਾਣੀ ਨਹੀਂ ਜਾਣਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਰ ਸਵਾਗਤ ਹੈ ਸਾਡਾ ਨਵੇਂ ਬਲੌਗ ਦੇ ਵਿੱਚ ਤੁਹਾਡਾ।
ਜਿੰਦਰਾ ਲੈ ਨਹੀਂ
ਬਾਈ, ਸਵਾਗਤ ਇਧਰੋਂ ਕਰਨਾ ਜ਼ਰੂਰੀ ਹੈ।
ਨਾ ਭਰਾਵਾ ਦੇਖ,
ਉਹ ਮੋਬਾਈਲ ਭੰਨਤਾ ਮੇਰਾ।
ਇਹ ਭੱਜਣਾ ਹਰੇਕ ਕੰਮ ਦਾ ਹੱਲ ਨਹੀਂ ਹੁੰਦਾ। ਤੇ ਆਪਣਾ ਨਾਮ ਬੋਲੋ ਪਹਿਲਾਂ ਤਾਂ।
ਨਾਮ ਦੱਸ ਦੇ, ਦੱਸਣਾ ਪਊਗਾ।
ਬੋਲ ਯਾਰ, ਬੋਲਦੇ ਯਾਰ,
ਅਸੀਂ ਇੱਕ ਬਣਾਉਂਦੇ ਸਾਰੇ ਪਾਸੇ ਘੁਮਾ ਦੇ ਜਿੰਦਰਾ
ਦੱਸ ਦੇ ਉਧਰ ਜਾ ਕੇ।
ਆੜੀ ਨਹੀਂ ਹੈਗਾ ਯਾਰ, ਮਿੱਤਰਤਾ ਨਹੀਂ ਹੈਗੀ। ਹੈ ਨਹੀਂ ਕਿਹਦੇ ਨਾਲ ਮਿੱਤਰਤਾ ਵੱਧ?
ਕੰਮ ਨਾਲ। ਇਹਦੇ ਨਾਲ ਉਹ ਭਾਬੀ ਵਾਲਿਆ
ਵੱਧ ਤਾਂ ਮਨਪ੍ਰੀਤ ਨਾਲ ਹੈ ਨਾ, ਐਸ ਮੁੰਡੇ ਨਾਲ ਵੱਧ ਹੈ ਬਈ।
ਠੀਕ ਹੈ ਖੈਰ, ਨੌਜਵਾਨ ਥੋੜਾ ਜਿਹਾ ਸੰਗਰਾਲੂ ਹੈਗਾ ਤੇ ਗਵਾਂਢੀ ਮਿੱਤਰ ਆਪਣਾ, ਤੇ ਚੱਲ ਨਾਂ ਨਹੀਂ ਦੱਸਦਾ ਤਾਂ ਕੋਈ ਗੱਲ ਨਹੀਂ, ਨਾਮ ਨੇ ਕਿਆ ਰੱਖਾ ਹੈ ਕਾਮ ਦੇਖੋ ਕਹਿੰਦੇ ਜੀਤ। ਠੀਕ ਹੈ। ਤੇ ਹੁਣ ਚਾਹ ਛਕ ਲਈਏ ਤੇ ਅਗਲੀ ਗੱਲਬਾਤ ਫਿਰ ਦੱਸਦੇ ਹਾਂ ਆਪਣੀ।
वही कहते हैं जो कुछ नहीं करते एक दिन कमाल करते हैं।
ਉਹ ਬਾਜਰੇ, ਹਾਂ ਇਹ ਗੱਲ ਮੈਂ ਤੇ ਜੀਤ ਪਹਿਲਾਂ ਬਹੁਤ ਪੜ੍ਹਦੇ ਹੁੰਦੇ ਸੀਗੇ, ਬਹੁਤ ਬੰਦਿਆਂ ਬਾਰੇ ਇਹ ਗੱਲ ਅਸੀਂ ਪੜ੍ਹੀ ਆ। ਕਹਿੰਦਾ ਜੋ ਕੁਛ ਨਹੀਂ ਕਰਤੇ ਉਹ ਕਮਾਲ ਕਰਤੇ ਹੈ।
ਤੇ ਖੈਰ ਦੇਖੋ ਕਿੰਨੇ ਨੌਜਵਾਨ ਕਮਾਲ ਕਰਦੇ ਆ। ਫਿਲਹਾਲ ਤਾਂ ਆ ਲੱਗੇ ਹੋਏ ਆ, ਸਾਫ ਸੁਥਰੀ ਗੱਲਬਾਤ ਹੈ ਆਪਦੀ ਜਿਹੜੀ ਜਿਹੋ ਜਿਹੀ ਹੁੰਦੀ ਹੈ ਦੇਸੀ ਭਾਸ਼ਾ ਵਾਲੀ, ਪਿੰਡਾਂ ਵਾਲੀ, ਆ ਉਹ ਤੁਹਾਨੂੰ ਦਿਖਾਉਂਦੇ ਰਹਿਣੇ ਤੇ ਤੁਸੀਂ ਸਾਥ ਦਿਓ। subscribe ਕਰ ਲਿਓ ਫੇਸਬੁੱਕ ਨੂੰ ਤੇ ਫੋਲੋ ਕਰ ਲਿਓ ਪੇਜ ਨੂੰ ਤੇ share ਪਹਿਲੀਆਂ 'ਚ ਕਰਦੇ ਕਰੋ। ਸਾਫ ਸੁਥਰੀ ਭਾਸ਼ਾ 'ਚ ਗੱਲਬਾਤ ਹੁੰਦੀ ਹੈ ਜਿਹੜੀ ਅੱਖਾਂ ਵਿੱਚ ਕੇ ਤੁਸੀਂ ਦੇਖ ਸਕਦੇ ਹੋ, share ਕਰ ਸਕਦੇ ਹੋਗੇ। ਤੇ ਠੀਕ ਹੈ, ਖੈਰ ਮਾਹੌਲ
ਠੀਕ ਹੈ ਜੀ।
ਚਾਹ ਪੀ ਲੈਣ ਦੇ ਘੋਟੇ ਨੂੰ, ਇਹ ਖੜੀ ਜਾਂਦਾ ਉੱਧਰ ਜਾ ਅਗਲਾ।
ਖੇ ਗੇਰ ਅੜੀ ਜਾਂਦੇ ਗੇਰ।
ਗੱਲ ਗੱਲ ਤੇ ਕਰਾਰੀ ਹਟਦੀ ਆ ਦੀ।
ਚੱਲ ਬਾਜਰੇ ਕੋਲੇ ਪਹੁੰਚਦੇ ਹੋ।
ਬਸ ਕਰ ਯਾਰ ਇਹਨਾਂ
ਠੀਕ ਹੈ।
ਤੰਗ ਨਾ ਕਰ ਮੁੰਡੇ।
ਕੋਈ ਨਹੀਂ, ਇੱਥੋਂ ਕਰਦੇ ਆਂਗੇ।
ਸਤਨਾਮ ਸ਼੍ਰੀ ਵਾਹਿਗੁਰੂ।
ਤਕੜਾ ਹੋਇਆ
ਪੀ ਕੇ ਚਾਹ ਦੀ ਘੁੱਟ ਕੰਮ ਕਰਤਾ ਸ਼ੁਰੂ। ਵਾਹਿਗੁਰੂ।
ਰੇੜੇ 'ਚ ਨਾ ਵੱਜੀ ਅੱਗੇ।
ਰੇੜਾ ਅੱਗੇ ਪਿੱਛੇ ਕਰ ਲੋ, ਇਹਦਾ ਮੋਢਾ ਲਾ ਕੇ ਰੇੜਾ ਪਰੇ ਧਰ ਦੂਆ ਚੱਕ ਕੇ।
ਇੱਥੋਂ ਆਇਆ
ਇਹ ਜੀਤਾ ਕੱਲਾ ਹੀ ਲਾ ਦੂ ਉੱਥੇ।
ਲੈ ਪੁੱਠੇ ਹੱਥ ਦਾ ਕੰਮ ਹੈ ਤਾਂ ਕਹਿੰਦਾ ਮੇਰਾ।
ਇਹਦੀ
ਇਹਦੀ ਨਹੀਂ, ਉਹ ਹੋਰ ਸੀਗੀ ਕੋਈ।
ਖੰਬਾਰ ਕੇ ਹੋ ਰਿਹਾ ਅੱਡ ਭੈਣ ਕਿਹਦੇ ਹੋਏ ਬੱਟਾ ਮੋਟਾ ਦੇ ਸ਼ਕੀਨ ਆ ਕਹਿੰਦੇ ਮੁੰਡੇ ਪੂਰੇ ਚੁੰਡਾ ਚੰਡਾ ਜਿਵੇਂ ਕੱਢ ਕੇ ਰੱਖਦੇ ਆ।
ਹਾਂ, ਚੀਪ ਕੱਢ ਦਿੱਤੇ ਹੈ।
ਹਾਂ
ਕਿਆ ਕਈ ਦਿਨ ਹੋ ਗਏ ਆਪਣੇ ਜੀਤ। ਹਾਂ, ਜਿੱਦੇ ਆਪਣਾ ਇੱਧਰਲਾ ਪੁਲ ਖਲਾਇਆ ਉਦਣ ਕਾਕਾ ਹਿੰਦੀ ਨਹੀਂ ਬੋਲਦਾ ਸੀਗਾ।
ਆਹੋ, ਹਾਂ ਕਾਕਾ ਬੋਲਦਾ ਸੀ।
ਕਾਕੇ ਨੂੰ ਮੈਂ ਕਿਹਾ ਕਾਕਾ ਪੰਜਾਬੀ ਬੋਲ, ਆਪਾਂ ਪੰਜਾਬੀ ਆ। ਉਹ ਇੱਕ ਬਾਈ ਨੇ ਕਮੈਂਟ ਕਰਿਆ ਸੀਗਾ ਕੀ ਕਹਿੰਦਾ ਇਹਨਾਂ ਨੂੰ ਹਿੰਦੀ ਨਹੀਂ ਆਉਂਦੀ, ਤੇ ਮੈਂ ਕਿਹਾ ਬਾਈ ਇਹੋ ਜੀ ਗੱਲ ਨਹੀਂ।
ਹਾਂ
ਰਿਪਲਾਈ ਕਰਤਾ ਸੀ ਵੀਰ ਨੂੰ ਕਮੈਂਟ 'ਚ ਹੀ ਕਿ ਬਈ ਅਸੀਂ ਪਹਿਲੀ ਗੱਲ ਮਾਂ ਬੋਲੀ ਨੂੰ ਪਹਿਲ ਦਿੰਨੇ ਆਂਗੇ ਤੇ ਇਹੋ ਜੀ ਗੱਲ ਹੈ ਹੀ ਨਹੀਂ ਬਿਲਕੁਲ ਵੀ ਬਾਈ। ਤੇ ਹਿੰਦੀ ਕੇ ਤਾਂ ਹਮ ਚੀਪ ਕਾਢ ਦੇਤੇ हैं, ਪਹਿਲੇ ਵੀ ਜੈਸੇ ਕਾਢ ਕੇ ਹਟੇ हैं।
ਹਿੰਦੀ ਉਹ ਸਾਡੀ ਮਾਸੀ ਆ ਗਈ, ਉਹ ਮਾਸੀ ਵੀ ਦੋ ਪਾਸੋਂ ਲੱਗਦੀ ਹੁੰਦੀ ਹੈ ਨਾ ਬਾਈ, ਉਹ ਦੇਖ ਲਿਓ ਤੁਸੀਂ ਕਿਹੜੇ ਪਾਸੇ।
ਹਾਂ ਸਹੀ ਸਹੀ ਗੱਲ ਆ। ਤੇ ਬਾਕੀ ਬਈ ਅਗਲੀ ਗੱਲ ਅਸੀਂ ਦੱਸ ਦਈਏ, ਤੇ ਹਿੰਦੀ ਅਸੀਂ ਪੜ੍ਹੇ ਆ ਸੱਤਵੀਂ ਤੱਕ ਪਿਓਰ ਹਿੰਦੀ ਪੜ੍ਹੇ ਆ।
ਹਾਂ
ਉਸ ਤੋਂ ਬਾਅਦ ਅਸੀਂ ਮਤਲਬ ਪੰਜਾਬ ਬੋਰਡ 'ਚ ਨਾਲ ਦੇ ਪਿੰਡ ਦਾਖਲਾ ਲੈ ਲਿਆ ਸੀਗਾ ਤੇ ਉਦੋਂ ਵੀ ਅਸੀਂ ਵਿਸ਼ਾ ਨਾਲ ਹਿੰਦੀ ਦਾ ਲਾਜ਼ਮੀ ਰੱਖਿਆ ਸੀਗਾ ਤੇ ਅਨਿਵਾਰਿਆ ਸੀ ਤੇ ਕੰਮ ਠੀਕ ਸੀਗਾ। ਬਾਕੀ ਊਂ ਹੀ ਨਹੀਂ।
ਆਹ ਮੁੰਡੇ ਨੂੰ ਕੰਮ ਸਿਖਾ ਰਿਹਾ ਬਾਈ, ਇਹਨੇ ਪਲੱਸ ਟੂ ਦੇ ਪੇਪਰ ਦੇ ਹੀ ਜਾਂਦਾ ਇਹ। ਤੈਨੂੰ ਆਖਿਆ ਵੀ ਕਰ ਲੈ ਕੋਈ ਡਿਪਲੋਮਾ ਡਿਪਲੋਮਾ, ਨਹੀਂ ਤਾਂ ਜਿੰਦਰੇ ਦਾਤੀਆਂ ਕਹਿੰਆਂ ਨਾਲ ਯਾਰੀ ਹੈ ਬਸ, ਹੋਰ ਕੁਝ ਨਹੀਂ।
ਹਾਂ ਠੀਕ ਹੈ ਨਾ, ਜ਼ੋਰ ਲਵਾ ਮਾੜਾ ਜਿਹਾ, ਸ਼ਾਇਦ ਗੱਲ ਸਮਝ ਚ ਆ ਜੇ ਹਨਾ।
ਕਰ ਲਾ ਬਾਈ।
ਤੇ ਇੱਧਰ ਆਪਣਾ ਮਨਪ੍ਰੀਤ ਚੋਬਰ ਇਹ ਹਲਾਂ ਦੇ ਦੁਆਲੇ ਗੱਟੇ ਬੰਨ ਰਿਹਾ ਹੈਗਾ ਤੇ ਤਾਂ ਕਿ ਆਪਣੇ ਇਹ ਊੜੇ ਥੋੜੇ ਜੇ ਚੌੜੇ ਹੋ ਜਾਣ ਤੇ ਇਹਦੇ ਵਿੱਚ ਟਾਂਡਾ ਵਧੀਆ ਪੈ ਜਾਵੇ ਸੌਖਾ। ਟਾਂਡੇ ਦੇ ਉੱਤੇ ਮਿੱਟੀ ਥੋੜੀ ਥੋੜੀ ਪਾਵਾਂਗੇ ਤੇ ਉਹ ਅਗਲਾ ਮਾਹੌਲ ਚੱਲ ਤੁਹਾਨੂੰ ਦਿਖਾਵਾਂਗੇ। ਤੇ ਆਹ ਪਹਿਲਾਂ ਬਾਹ ਤਾਂ ਹੁਣ ਇਹਨਾਂ ਨਾਲ ਸਪੈਸ਼ਲ ਓੜੇ ਕੱਢਾਂਗੇ।
ਬਸ ਆਪਣੀ ਮਿੰਟ
ਤੇ ਹੁਣ ਮੈਂ ਤੇ ਸਤਪਾਲ ਬਾਜਰਾ ਵੱਢਾਂਗੇ। ਕਿਉਂ ਭਾਈ?
ਆ ਜਾ ਬਾਈ।
ਚੱਕ ਦਾਤੀ ਇੱਕ ਆ ਪਈ ਆ ਤੇ ਦੋ ਦਾਤੀਆਂ ਉੱਥੇ ਰੇੜੀ ਚੋਣਗੀਆਂ। ਹਾਂ
ਯਾਰ ਬੰਦੇ ਰਹਿ ਗਿਆ ਮੈਂ।
ਆ ਪੱਟ ਦੇ ਓਏ।
ਹਾਂ।
ਕਹੀ ਨਾਲ।
ਕੋਈ ਨਾ, ਇਹ ਇਹ ਵੱਢ ਦਿੰਦੇ ਖੁੰਝਾ, ਕੋਈ ਨਾ।
ਪਰੇ ਕਰ ਲਾ ਫਿਰ ਇਹਨੂੰ।
ਲੋੜ ਆਇ ਛੱਤੂ
ਕੋਈ ਨਹੀਂ, ਇਹਨਾਂ ਦਾ ਫੇਰ ਲੱਗ ਜੂ ਫਿਰ।
ਵਾਹਿਗੁਰੂ ਵਾਹਿਗੁਰੂ।
ਦੇਖੇਗਾ ਚੜੇ ਤੇ ਵਾਲੇ ਲੱਗਦੇ, ਵਧੀਆ ਬਣਦੇ ਆ ਓਏ। ਐ ਵਧੀਆ ਹੁਣ। ਵੱਡੋ ਬਾਈ ਓਏ।
ਚਲੋ ਖਾਲਸਾ ਜੀ, ਕਰੋ ਬੋਣੀ। ਨਾ ਨਾ, ਕਣਕ ਦੇਖਣ ਨਹੀਂ ਆਣਾ, ਕਣਕ ਫੇਰ ਦੇਖਾਂ ਯਾਰ, ਆਪਾਂ ਹੁਣ ਲਾ ਦਿੰਨੇ ਆਗੇ।
ਉਹ ਮੈਂ ਹੁਣ ਲੈ ਕੇ ਵਗ ਜਾਣਾ ਇਹਨੂੰ ਯਾਰ।
ਸਤਨਾਮ ਸ੍ਰੀ ਵਾਹਿਗੁਰੂ। ਇੱਥੇ ਹੀ ਆ ਕੋਈ ਨਾ ਇਹ ਤਾਂ।
ਇਹ ਵੱਢਣਗੇ
ਖਾਲਸਾ ਜੀ ਤੋਂ ਕਰਾਤੀ ਬੋਣੀ ਭਾਈ ਰਣਜੀਤ ਸਿੰਘ ਖਾਲਸਾ, ਤੇ ਉਧਰ ਚੋਬਰ ਆਪਣਾ ਬਣਾਈ ਜਾਂਦਾ ਓੜੇ, ਤੇ ਓੜਿਆਂ 'ਚ ਪਾਵਾਂਗੇ ਇਹ ਟਾਂਡੇ ਆਪਣੇ।
ਐ, ਮੈਂ ਮੋਟਰ ਬਿਠਾ ਕੇ ਲਿਆਵਾਂ।
ਹਾਂ, ਬਣਿਆ ਬਣਾਇਆ ਟਾਂਡਾ ਇਹਨੂੰ ਐਂ ਧਰ ਦਿਆਂਗੇ ਤੇ ਥੋੜੀ ਥੋੜੀ ਇਹਦੇ ਉੱਤੇ ਮਿੱਟੀ ਕਰ ਦਿਆਂਗੇ ਤੇ ਬਸ ਫੇਰ ਨਜ਼ਾਰਾ ਕੁਝ ਹੋਰ ਹੀ ਹੁੰਦਾ ਦਸ ਪੰਦਰਾਂ ਦਿਨਾਂ 'ਚ ਜੀ ਤਾਂ, ਹਨਾ।
ਬਾਹਲਾ ਵਧੀਆ ਬਈ ਜਮਾ।
ਤੇ ਲਾਉਣ ਦੇ ਇਹਦੇ ਬਾਈ ਤਿੰਨ ਕੁ ਤਰੀਕੇ ਆ, ਤਿੰਨ ਤਰੀਕੇ ਨਾਲ ਲਾਉਂਦੇ ਹੈਗੇ। ਜਿਵੇਂ ਕਿਸੇ ਆਪਣੇ ਵਰਗੇ ਨੇ ਜੀ ਤਾਂ ਆਹ ਟਾਂਡੇ ਰੱਖ ਲਏ ਤੇ ਉਹ ਤਾਂ ਆਹ ਟਾਂਡੇ ਬਣੇ ਬਣਾਏ ਐਂ ਵਿਛਾ ਕੇ ਥੋੜੀ ਥੋੜੀ ਕਿਤੇ ਕਿਤੇ ਪੰਜ ਸੱਤ ਥਾਵਾਂ ਤੇ ਇਹਦੇ ਅੱਖਾਂ ਆਈਆਂ ਤੇ ਮਿੱਟੀ ਪਾ ਦਿਆਂਗੇ ਕਸਗੇ ਨਾਲ ਟਕ ਟਕ ਜਾਂ ਹੱਥਾਂ ਨਾਲ ਹਰਿਆਣੇ 'ਚ।
ਹਾਂਜੀ, ਹਰਿਆਣੇ ਚ
ਤੇ ਦੂਜਾ ਤਰੀਕਾ ਇੱਕ ਇਹਦਾ ਇਹ ਵੀ ਆ, ਬੂਜੜ ਵੀ, ਤੇ ਦੂਜਾ ਇਹ ਵੀ ਪੋਰੀਆਂ ਕਰਕੇ ਐ ਖੜਮੀਆਂ ਲਾ ਦਿੰਦੇ ਆ ਗੰਨੇ ਵਾਂਗੂ, ਉਹ ਵੀ ਠੀਕ ਆ ਕੰਮ।
ਬੁੱਝੜ ਰੱਖ ਲੈਂਦੇ ਵੀ ਐ ਵੀ ਲੱਗ ਜਾਂਦੇ ਗੰਨੇ ਵਾਂਗੂ।
ਤੀਜਾ ਤਰੀਕਾ ਜੇ ਮੰਨ ਲਓ ਕਿਸੇ ਕੋਲੇ ਆਹ ਹੈ ਹੀ ਨਹੀਂ, ਟਾਂਡੇ ਬਚੇ ਨਹੀਂ ਤੇ ਰਹਿੰਦ ਖੂੰਹਦ ਕੰਮ ਆ, ਤਾਂ ਉਹ ਜੜਾਂ ਆਈਆਂ ਹੁੰਦੀਆਂ, ਜੜਾਂ ਇਹਦੀਆਂ ਪੱਟ ਕੇ ਤੇ ਜੜਾਂ ਦੇ ਟੋਟੇ ਕਰਕੇ ਕੱਟ ਵੱਢ ਕੇ ਤੇ ਉਹ ਲੱਗ ਜਾਂਦੀਆਂ ਨੇ।
ਉਹ ਵੀ ਆ
ਤੇ ਸਾਰਿਆਂ ਤੋਂ ਪਹਿਲਾਂ ਤੇ ਛੇਤੀ ਕਿਹੜਾ ਹੁੰਦਾ ਇਹਨਾਂ ਚੋਂ? ਹਰਾ ਬੂਜੜ ਵਾਲਾ, ਜਿਹੜੀ ਜੜ ਕੱਟ ਵੱਢ ਕੇ ਲਾਉਣੇ ਆਗੇ ਤੇ ਉਹ ਫਟਾਰ ਉਹਦਾ ਛੇਤੀ ਹੁੰਦਾ ਤੇ ਦੂਜੇ ਨਾਲੋਂ ਪੰਦਰਾਂ ਪੰਦਰਾਂ ਵੀਹ ਦਿਨ ਪਹਿਲਾਂ ਹਰਾ ਹੋ ਜਾਂਦਾ ਉਹਦਾ।
ਬੁੱਝੜਾ। ਇਹਦਾ ਬੈਨੀਫਿਟ ਆਹ ਵੀ ਇਹ ਸੌਖਾ ਲੱਗ ਜਾਂਦਾ, ਅੱਧੇ ਘੰਟੇ ਚ ਮਿਲਦਾ ਬੰਦਾ ਅੱਧਾ ਕਿੱਲਾ ਲਾ ਦਿੰਦਾ ਇਹਦਾ, ਬਸ ਆਹ ਫਾਇਦਾ ਇਹਦਾ।
ਬਸ ਹਾਂ, ਇਹਦਾ ਬਸ ਫਾਇਦਾ ਟਾਂਡਿਆਂ ਦਾ ਇਹ ਆ, ਇਹ ਛੇਤੀ ਲੱਗੂਗਾ। ਤੇ ਉਹ ਜਿਹੜਾ ਬੂਜੜ ਆਪਣਾ ਕੱਟਣ ਵੱਢਣ ਤੇ ਪਹਿਲਾਂ ਤਾਂ ਲਗਭਗ ਪੌਣਾ ਦਿਨ ਲੱਗ ਜਾਂਦਾ, ਬੰਦੇ ਦੇ ਬੰਦੇ ਤੇ ਡਿਪੈਂਡ ਕਰਦਾ, ਵੱਧ ਬੰਦੇ ਆ ਘੱਟ ਬੰਦੇ ਆ।
ਹਾਂ, ਉਹ ਪਹਿਲਾਂ ਤਾਂ
ਹਾਂ
ਉਹ ਪਹਿਲਾਂ ਤਾਂ ਬਈ ਜਿਵੇਂ ਈਸਾਈ ਵੱਢਦੇ ਹੁੰਦੇ ਨਾ ਬੱਕਰੇ ਨੂੰ, ਉਵੇਂ ਵੱਢਣਾ ਪੈਂਦਾ, ਉਹ ਬਹੁਤ ਔਖਾ ਉਹ ਕੰਮ। ਉਹਦੇ 'ਚ ਟੈਨਸ਼ਨ ਵਾਲਾ ਕੰਮ ਆ, ਪਹਿਲਾਂ ਪੱਟੋ ਫਿਰ ਉਹਨੂੰ ਕੱਟੋ, ਤੇ ਇੱਕ ਦਿਨ ਤਾਂ ਉਹਦਾ ਕੱਟਣ ਵੱਢਣ ਤੇ ਲੱਗ।
ਹਾਂਜੀ ਬਈ, ਹਾਂ, ਤੇ ਦੂਜੇ ਦਿਨ ਢੂਈਆਂ ਤੇ ਮੂਵ ਲਾਓ।
ਹਾਂ, ਬਸ ਬਹੁਤ ਕੁਝ ਕਰਨਾ ਪੈਂਦਾ, ਉਹ ਤਾਂ ਫਿਰ ਪਤਾ ਹੀ ਆ।
ਕਿਉਂ ਭਾਈ ਸਾਹਿਬ?
ਭਾਈ ਸਾਹਿਬ, ਸਾਰਾ ਕੰਮ ਠੀਕ ਹੈ। ਗੱਲ ਕਰ, ਤੁਸੀਂ ਦਾਤੀ ਹੱਥ 'ਚ ਹੀ ਰੱਖੋਗੇ ਕਿ ਵੱਢੋਗੇ?
ਅਸੀਂ ਫਿਰ ਖਾਲਸਾ ਜੀ ਤੋਂ ਬੋਣੀ ਕਰਾਈ ਹੈ ਨਾ, ਚੰਗੀ ਹੁੰਦੀ ਹੈਗੀ।
ਚਲੋ ਕਿਹੜਾ ਦਸ ਮਿੰਟਾਂ 'ਚ ਤਿਆਰ ਰਹੋ।
ਚਲੋ ਜੀ ਫਤਿਹ। ਆ ਦੋ ਜਾਣੇ ਵੜਦੇ ਆ ਤੇ ਤੁਸੀਂ ਲਾਉਣ ਲੱਗੋ।
ਆਏ ਆਏ ਜਾਂਦਾ ਕੰਮ
ਹੈ ਵਾਹਿਗੁਰੂ ਵਾਹਿਗੁਰੂ।
ਆ। ਚੱਪਲਾਂ ਕਿ ਲਾ ਦੀਆਂ ਤੂੰ ਮਰਜ਼ੀ ਪੈਰ ਤੇ ਕੁਛ।
ਚਲੋ ਗੈਸ
ਚੱਪਲਾਂ ਤਾਂ ਮੈਂ ਉੱਥੇ ਹੀ ਲਾਇਆ ਸੀਗਾ ਯਾਰ।
ਇੱਕ ਜਣਾ ਤੁਹਾਡੇ ਚ ਸਿੱਟੀ ਜਾਓ ਤੇ ਦੋ ਜਣੇ ਲਾਈ ਜਾਓ ਬਈ।
ਨਾ ਨਾ, ਨਾਲ ਦੀ ਨਾਲ ਲੈ ਜਾ ਕੇ ਉਹੀ ਬੰਦਾ ਲਾਇਆ ਤੂੰ।
ਵੱਢ ਤਾਂ ਮੈਂ ਕੱਲ ਹੀ ਦੇਊਂਗਾ, ਜਾਂ ਇੱਥੇ ਕੋਈ ਹੋਰ ਵੱਢ ਲਓ, ਮੈਂ ਲਵਾ ਦਿੰਦਾ ਕਿ ਨਹੀਂ।
ਵੱਢੋ ਸਹੀ, ਅਸੀਂ ਹੁਣ ਧਰ ਦਿੰਦੇ।
ਨਹੀਂ ਨਹੀਂ ਨਹੀਂ, ਵੜ ਲੈਣੇ।
ਬਸ ਧਾਰ ਤੋਂ ਚੇਣ ਤੋਂ ਫਿਰ ਕਿੱਥੇ ਗਿਆ ਨਾ ਮੈਂ ਟਰੈਕਟਰ।
ਠੀਕ ਆ ਜੀ ਸਰ।
ਹਾਂ,
ਦੋ ਦੋ ਪੁੱਠੇ ਸਿੱਧੇ
ਡਬਲ।
ਡਬਲ ਬਾਈ ਜੀ, ਡਬਲ। ਵਾਹਿਗੁਰੂ।
ਜਿਵੇਂ ਮਰਜ਼ੀ ਲਾਈ ਜਾਓ ਯਾਰ।
ਚੱਲ ਵੀ ਚੱਲ,
ਉਹ ਦੇਖ ਕੇ ਜਿਹੜਾ ਕਮਜ਼ੋਰਾ ਹੋਇਆ ਡਬਲ ਕਰ ਦਿਆਂਗੇ।
ਚੱਲ ਵੀ ਸੱਜਣਾ।
ਲੈ ਭਾਬੀ ਵਾਲੇ ਆ ਜਾ ਕਰਾ ਲਵਾ ਦੇ ਕਰਾ ਮਿੰਟ ਮਾਰ।
ਕੈਮਰਾ ਚੱਲੀ ਜਾਂਦਾ ਭਾਈ,
ਕੁਛ ਨਹੀਂ ਹੁੰਦਾ ਬਾਈ,
ਚੱਲੀ ਜਾਣ ਦੇ।
ਕੈਮਰੇ ਨੂੰ ਆਪਾਂ ਕੁਛ ਨਹੀਂ ਕਰਦੇ, ਆਪਣਾ ਲਟਕਾ ਆਪਣਾ ਹੀ ਹੈ ਇਹ, ਕੋਈ ਨਹੀਂ, ਆਪਣਾ ਹੀ ਬੱਚਾ ਇਹ।
ਵਾਹਿਗੁਰੂ ਵਾਹਿਗੁਰੂ। ਹਾਂ, ਕਈ ਬੰਦੇ ਇਹਨੂੰ ਵੱਢਣ ਦੀ ਬਹੁਤ ਦਿੱਕਤ ਮੰਨਦੇ ਆ ਭਾਈ, ਹਰਾ ਆ ਕੇ ਵੱਢਣਾ ਔਖਾ। ਕਈ ਇਹਨੂੰ ਕਹਿ ਦਿੰਦੇ ਆ ਇਹ ਸਰਕੜੇ ਵਾਲਾ ਕੰਮ ਆ, ਆਪਣੀ ਦੇਸੀ ਭਾਸ਼ਾ 'ਚ ਸਰਕੜਾ ਕਹਿੰਦੇ ਆ, ਜਿਵੇਂ ਸਰਕੰਡਾ, ਕਈ ਥਾਂ ਸਰਕਾਨਾ ਵੀ ਕਹਿ ਦਿੰਦੇ ਆ।
ਇੱਕ ਹੋਰ ਗੱਲ ਆ ਬਾਈ ਇਹਦੀ, ਇਹ ਇਹਦੀਆਂ ਜੜਾਂ 'ਚ ਦੁੱਧ ਆ ਬਾਈ,
ਹਾਂ, ਤੇ ਇਹ ਗੱਲ ਕਹਿਣ ਤੋਂ ਬਾਅਦ ਇਹਦੇ ਬਹੁਤ ਬੰਦੇ ਕਹਿੰਦੇ ਆ ਵੀ ਇਹਦਾ ਕੋਈ ਫਾਇਦਾ ਨਹੀਂਗਾ।
ਇਹਦੀਆਂ ਜੜਾਂ 'ਚ ਦੁੱਧ ਆ, ਉਹ ਜਿਹਤੋਂ ਨਿਕਲਦਾ ਬਾਈ ਉਹ ਕੱਢ ਲੈਂਦਾ।
ਤੇ ਇਹੀ ਗੱਲ ਆ ਕਹਿ ਕਹਿਣੀ ਚਾਹੁੰਦਾ ਜੀ ਦਾ ਵੀ ਬਹੁਤ ਬੰਦੇ ਕਹਿੰਦੇ ਆ ਗਰਮ ਆ ਇਹ, ਪਰ ਇਹ ਸਭ ਤੋਂ ਵੱਡਾ ਨਜ਼ਾਰਾ ਇਹ ਮੋਕਦਾ ਨਹੀਂ ਹਰਾ। ਚਾਰ ਬਾਟਾਂ ਜਿਵੇਂ ਮਰਜੀ, ਬਕੱਲਾ ਇਹਨੂੰ ਪਾਣੀ ਦੀ ਲੋੜ ਆ, ਕੋਈ ਆਲ ਨਹੀਂ, ਕੋਈ ਤੇਲਾ ਨਹੀਂ, ਕੋਈ ਬਿਮਾਰੀ ਨਹੀਂ।
ਹਰਿਆਣੇ 'ਚ।
ਤੇ ਇੱਕ ਬਾਈ ਸ਼ਾਇਦ ਗਗਨਦੀਪ, ਉਹ ਬਾਈ ਨੇ ਦੋ ਤਿੰਨ ਵਾਰੀ ਕਿਹਾ ਹੈਗਾ ਕਿ ਨਿਊਟਰੀ ਫੀਡ ਬਾਜਰਾ ਬੀਜੋ ਬਾਈ ਤੁਸੀਂ ਆਪਣਾ ਅਡਵਾਂਟਾ ਦਾ। ਤੇ ਉਹ ਬਾਈ ਪਤਾ ਨਹੀਂ ਆਪਾਂ ਦੇਖਿਆ ਨਹੀਂ ਕਦੇ ਬਈ, ਐਤਕੀ ਤਾਂ ਅਸੀਂ ਆਹੀ ਲਾਉਣੇ ਆ, ਅਗਲੀ ਵਾਰੀ ਦੇਖਦੇ ਆ ਬਾਈ।
ਉਹ ਕੀ ਹੁੰਦਾ ਹੈਗਾ
ਕੋਈ ਗੱਲ ਨਹੀਂ, ਤੇਰੀ ਗੱਲ ਸਿਰ ਮੱਥੇ।
ਨਾ, ਮੇਰੇ ਕੋਲ ਪੰਜਾਂ ਪੰਜ ਛੇ ਕਨਾਲਾਂ ਲਾ ਰਾਂਗੇ ਜਾਂ ਤਾਂ ਬਾਈ ਕੋਈ ਕਦੇ ਮਾੜਾ ਮੋਟਾ ਦੱਸ ਯਾਰ ਸਾਨੂੰ ਇਹਦੇ ਬਾਰੇ।
ਨਿਊਟਰੀ ਫੀਡ ਬਾਜਰਾ ਗਾ, ਮਾੜੇ ਨੈਟ ਤੋਂ ਲੈ ਲਈ ਜਾਣਕਾਰੀ ਜੇ ਤੈਨੂੰ ਜ਼ਿਆਦਾ ਚਾਹੀਦੀ ਆ।
ਅੱਛਾ ਹਾਂ, ਦੇਖ ਲਾਂਗੇ ਬਾਹਰ, ਮੇਰੇ ਕੋਲ ਪਿਆ ਪੰਜ ਛੇ ਕਨਾਲਾਂ ਦਾ।
ਠੀਕ ਆ, ਚੈੱਕ ਵੀ ਲੋਟਾ ਕੰਮ ਤੇ ਵੱਡਾ ਵਢਾਈ ਕਰਕੇ ਨੌਜਵਾਨ ਜਲ ਵੈਗਰੂ ਛਕ ਰਹੇ ਸੀਗੇ ਤੇ ਇਧਰੋਂ ਇਹਨਾਂ ਨੇ ਕੰਮ ਖਿੱਚ ਰੱਖਿਆ ਪੂਰਾ। ਹਾਂ, ਟਾਂਡੇ ਓੜਿਆਂ 'ਚ ਪਾਈ ਜਾਂਦੇ ਆ ਇਸ ਤਰ੍ਹਾਂ, ਤੇ ਉਹ ਨਵੀਂ ਨੌਜਵਾਨ ਦਵਾ ਦਵਾ ਚੱਕ ਕੇ ਲਿਆਈ ਜਾਂਦਾ ਭਰੀਆਂ, ਉਹਦੀ ਡਿਊਟੀ ਇਸ ਕੰਮ ਤੇ ਲੱਗੀ ਸੀ ਤੇ ਮੈਂ ਤੇ ਜੀ ਦਾ ਵੱਡਾ ਵਢਾਈ ਤੇ ਲੱਗੇ ਹੋਏ ਸੀਗੇ। ਤੇ ਆਹ ਕੰਮ ਆ, ਦੂਰੇ ਦੂਰੇ ਟਾਂਡੇ ਪਾਉਨੇ ਆਗੇ ਹਾਂ ਅਗੜ ਪਿਛੜਾ ਲੜ ਚੜਾ ਕੇ, ਤੇ ਇਹਦੇ ਨਾਲ ਆਇਆ ਕਈ ਵਾਰੀ ਕੋਈ ਟਾਂਡਾ ਨਹੀਂ ਫੁੱਟਦਾ ਤਾਂ ਉਹਦਾ ਫੁਟਾਰ ਵਧੀਆ ਸੋਹਣਾ ਹੋ ਜਾਂਦਾ, ਸੰਘਣਾ ਹੀ ਕਰਿਆ ਕੰਮ ਪੂਰਾ। ਆ ਢਾਈ ਕਨਾਲਾਂ ਨੇ ਇਹ ਅੱਧ ਕ ਲੈ ਆਏ ਤੇ ਉਹ ਵੱਢਦਾ ਵਾਹਵਾ ਸਾਰਾ ਕੁਛ ਹਲੇ ਖੜਾ ਹੈਗਾ, ਤੇ ਨਾਲ ਦੀ ਨਾਲ ਓੜੇ ਮਾਰ ਲੈਨੇ ਆ ਹਲਾਂ ਨਾਲ ਤੇ ਲਾਈ ਜਾਂਦੇ ਆ। ਤੇ ਹੁਣ ਪਾਣੀ ਧਾਣੀ ਪੀ ਲਿਆ, ਅਗਲੀ ਡਿਊਟੀ ਮੈਂ ਤੇ ਜੀਤ ਨੇ ਮਿੱਟੀ ਪਾਉਣ ਦੀ ਲਾਉਣੇ ਆ ਇਹਦੇ ਤੇ। ਪਹਿਲਾਂ ਅਸੀਂ ਮਿੱਟੀ ਹੱਥਾਂ ਨਾਲ ਹੀ ਪਾਇਆ ਕਰਦੇ ਹੁੰਦੇ ਸੀਗੇ ਇਹਦੇ, ਜਿਵੇਂ ਥੋੜਾ ਥੋੜਾ ਕੰਮ ਐਂ ਕਰ ਲਿਆ, ਇੰਨੀ ਇੰਨੀ ਕੀ ਵਾਧੂ ਹੁੰਦੀ ਆ, ਮਤਲਬ ਤਿੰਨ ਚਾਰ ਕੁ ਥਾਂ ਇਹਦੇ ਤੇ ਪਾ ਲਈ ਮਿੱਟੀ, ਤੇ ਬਾਹਲੀ ਵੀ ਨਹੀਂ ਪਾਉਣੀ, ਜੇ ਬਾਹਲੀ ਜ਼ਿਆਦਾ ਮਿੱਟੀ ਪਾ ਦਿੰਦੇ ਆ ਤਾਂ ਫਿਰ ਇਹ ਫੋਟ ਨਹੀਂ ਕਰਦਾ ਉਸ ਥਾਂ ਤੋਂ, ਅੱਖ ਜੀ ਇਹਦੀ ਰਹਿੰਦੀ ਉਹ ਨਿਕਲਦੀ ਨਹੀਂ ਤੂਤਰੀ ਜੀ ਵਿੱਚੋਂ। ਤੇ ਆਹ ਵੀ ਕੰਮ ਠੀਕ ਆ, ਇਹਦੇ ਨਾਲ ਥੋੜਾ ਜਿਹਾ ਬੰਦੇ ਨੂੰ ਨੀਵਾਂ ਜ਼ਿਆਦਾ ਰਹਿਣਾ ਪੈਂਦਾ ਹੈ, ਐਂ ਵੀ ਹੋ ਜਾਂਦਾ, ਕਹਿੰਦੇ ਦੂਰਾ ਕਰਕੇ ਟਾਂਡਾ ਐਂ ਵੀ ਲੱਗ ਜਾਂਦਾ।
ਐਂ ਹੋ ਜਾਂਦਾ ਕੰਮ ਇਹ ਤੋੜ ਕੇ ਲਾ ਦੇ।
ਹਾਂ, ਤੇ ਦੋ ਕਸਗੇ ਲੈ ਆਂਦੇ ਸੀ ਨੌਜਵਾਨਾਂ ਨੇ ਅੱਜ, ਮੈਂ ਤੇ ਜੀਤ ਹੁਣ ਕਸਗੇ ਨਾਲ ਲਾਉਣੇ ਆ ਡਿਊਟੀ ਇੱਥੇ।
ਮੂੰਗੀ ਵਿਕਣੀ ਆ, ਮੂੰਗੀ ਨਾ ਵੀ ਇੱਕ ਕਿਆਰੇ 'ਚ
ਜਮਾ ਖਾਂਦੀਆਂ ਨਹੀਂ ਹੈਗੀਆਂ
ਨਾ ਯਾਰ, ਬਾਜਰਾ ਦੂਜੇ ਦਾ ਨਹੀਂ,
ਸੁੱਚ ਕੱਟੀ ਗਈ, ਲਾਈਟ ਭੱਜ ਗਈ ਮੈਨੂੰ ਐ ਲੱਗਦਾ।
ਕੋਈ ਨਾ ਕੋਈ ਨਾ, ਪੀ ਲਾ ਪਾਣੀ। ਚੱਲ ਗਏ ਜੀਤ।
ਲੈ ਬਈ, ਕਸਗਾ ਤੋਂ ਚੱਕਿਆ ਹੈ ਨਹੀਂ ਸੀ, ਸਾਲ ਹੋ ਗਿਆ ਸੀ ਬਈ, ਦੋ ਦੋ ਤਿੰਨ ਤਿੰਨ ਚਾਰ ਸਾਲ ਹੋ ਗਏ ਕਸਗਾ ਤੋਂ ਚੱਕਿਆ ਹੀ ਨਹੀਂ ਹਰਿਆ।
ਦੋ ਕਿਉਂ ਹੋ ਗਏ ਜੀਤ? ਤਿੰਨ ਚਾਰ ਸਾਲ ਹੋ ਗਏ ਨਰਮ ਹੁਣ ਵਟਿਆ। ਕਸੀਏ ਦਾ ਮੇਨ ਕੰਮ ਅਸੀਂ ਪਹਿਲਾਂ ਲੈਂਦੇ ਹੁੰਦੇ ਸੀਗੇ ਅ ਕਾਖ ਮਾਰਨੇ ਕੋ ਨਰਮੇ ਚ। ਦੇਖੀ
ਅੱਜ ਹਿੰਦੀ ਬਲੌਗਰ ਨਹੀਂ ਬਣਦੇ ਇਹ।
ਹਾਂ, ਕਦੇ ਆਪਾਂ ਬਲੌਗ ਬਣਾਵਾਂਗੇ ਗੱਗੂ ਨਾਲ ਹਿੰਦੀ ਚ ਸਾਰਾ।
ਸੁੰਦਰ ਲੋ।
ਹਾਂ, ਫਿਰ ਫਿਰ ਹਮਾਰੀ ਹਿੰਦੀ ਦੇਖੀਏਗਾ ਕੈਸੀ ਹੋਗੀ।
ਇਹ ਅੱਧੀ ਹਿੰਦੀ ਇਹਦੀ ਪੰਜਾਬੀ ਦੋ ਬਣਦੀ ਹੋ ਜੂ।
ਹਾਂ, ਉਹ ਉਹ ਮਿਕਸ ਬੇਰੜਾ ਜਿਹਾ ਕੰਮ ਹੋ ਜੂਗਾ, ਕੋਸ਼ਿਸ਼ ਕਰਾਂਗੇ, ਦੇਖਾਂਗੇ ਕਦੇ। ਤੇ ਫਿਲਹਾਲ ਲੋਟਾ
ਕਸਗਾ ਹੱਲੀ ਜਾਂਦਾ ਸੀ ਬਾਹਾਂ, ਮੈਂ ਕਿਹਾ ਚਲ ਵੀ ਪਾਣੀ 'ਚ ਥੋੜਾ ਜਿਹਾ ਇਹਨੂੰ ਨਮਾ ਦਿੰਦੇ ਆ ਤੇ ਬਾਹ ਬੋਲ ਜੂ।
ਉਹ ਲਾ ਲਾ ਫਾਨਾ।
ਅੰਨਾ ਤਾਂ ਦੇਖਦੇ ਆ ਫਿਰ ਜੇ ਜਮਾ ਹੀ ਨਾ ਕੰਮ ਸਰਿਆ ਇੱਥੇ ਘੱਟ ਲਾ ਫਿਰ ਥੋੜਾ ਜਿਹਾ ਕਰ
ਓਏ ਉਹ ਟਰੈਕਟਰ ਚੋਂ ਲਾ ਦੇ ਕਿ ਨਟ ਪੇਚ ਚੱਕ ਕੇ ਕੋਈ ਆਇਆ ਹਥੌੜਾ ਆਊ ਨਾਲੇ।
ਨਬੀ।
ਓਰੇ ਇੱਧਰ ਨੂੰ ਤੂੰ ਆ ਦੋੜੇ ਤੋਰ ਲੈ ਇੱਧਰਲੇ।
ਆਹ
ਹਾਂ, ਪੁੱਠਾ ਕਰ ਲੈ ਮੂੰਹ, ਫਿਰ ਵਧੀਆ ਰਹੂ ਕੰਮ।
ਤੇਰੇ ਤਿੰਨ ਤੀਜੇ ਚ ਆ ਗਿਆ, ਤੀਜੇ ਚ ਆ ਗਿਆ।
ਕਸ ਕੇ ਨਾਲ ਹੈ, ਕੋਈ ਚੱਕਰ ਨਹੀਂ ਉਹ ਤੇਰੇ। ਹੋਰ ਬਾਈ ਮੋਟੂ, ਚੰਗੀ
ਚੰਡੀਗੜ੍ਹ ਵਧੀਆ ਜੀ, ਚੜ੍ਹਦੀ ਕਲਾ,
ਠੀਕ ਆ ਜੀ, ਕੌਲੇ ਕਿਆ
ਸਿਹਤ
ਬੜੀ ਵਧੀਆ, ਬੜੇ ਵਧੀਆ, ਤੁਸੀਂ
ਬਾਬਾ ਕੌਲੇ ਕਿਆ
ਕੀ ਬਣਾਉਂਦੇ ਸੰਗਤ?
ਵਧੀਆ ਵਧੀਆ। ਉਹ ਪਾਣੀ ਲਾਉਂਦੇ ਸੀਗੇ, ਮੈਂ ਉਹਨਾਂ ਨੂੰ ਦੇਖੀ ਗਿਆ ਨਿੱਕੇ ਹੋਰਾਂ ਨੂੰ, ਉਹ ਆਏ ਨਹੀਂ।
ਫੇਰ
ਉਹ ਕਹਿੰਦਾ ਅਸੀਂ ਮੰਡੀ ਜਾਣਾ, ਕਹਿੰਦਾ ਅੱਜ।
ਅੱਜ ਬੁੱਧਵਾਰ ਆ ਨਾ,
ਤੇ ਕੱਲ
ਹਾਂ
ਤਲਵੰਡੀ ਸਾਹਿਬ ਗਏ ਹੋਣਗੇ ਨਾ,
ਕੱਲ ਪੇਪਰ ਕੱਲ ਪੇਪਰ ਕਰਾਉਣ ਗਿਆ ਸੀ,
ਹੈਂ ਪੇਪਰ।
ਤਲਵੰਡੀ ਗਏ।
ਹਾਂ,
ਮੈਂ ਉੱਥੇ ਬੈਠਾ ਜਦੋਂ ਮੈਂ ਦੇਖਿਆ ਤਾਂ ਤੂੰ ਬੋਰਡ ਥੱਲੇ ਬੈਠਾ, ਮੈਂ ਤੈਨੂੰ ਬੋਲ ਤਾਂ ਮਾਰ ਕੇ ਟੱਪਿਆ।
ਤੂੰ ਕਿੱਥੇ ਸੀ? ਟੱਪੇ ਸੀ? ਅੱਛਾ ਜੀ, ਬੜਾ ਵਧੀਆ, ਬੜਾ ਵਧੀਆ ਹੋ ਜਾਵਾਂ।
ਠੀਕ ਆ ਕੰਮ ਸਾਡਾ ਸੂਤਾ, ਇੱਕ ਨੰਬਰ ਆ ਮਾਹੌਲ। ਠੀਕ ਹੈ।
ਹੁਣ ਫਿਰ ਕਿੱਧਰ ਚੱਲ ਪਿਆ?
ਬਸ ਇਹ ਮੋਟਰ ਹੀ ਛੱਡਦਾ ਮੈਂ, ਉਹ ਤਾਂ ਕਹਿੰਦੇ ਸਰਦੂਲਗੜ੍ਹ ਜਾਂਦੇ ਆ ਆਪਣੇ ਉਹ ਨਿੱਕੀ ਹੋਰੀ ਕਹਿੰਦੇ ਨਿੱਕੀ ਹੋਰੀ ਆ ਕੇ ਮੈਂ ਆਈ ਜੇ ਤਾਂ ਰੱਖਿਆ ਹੋਇਆ ਤੇ।
ਹੂੰ ਇਹ ਦਮ ਦਮਾਉਣਿਆਂ ਨੂੰ ਰੱਖਦਾ।
ਚੱਲੀ ਜਾਂਦਾ।
ਅੱਛਾ, ਚਲੀ ਜਾਂਦਾ ਜੀ।
ਹਾਂ,
ਦੇਖ ਲੈ, ਇਹ ਤਾਂ ਕੁਛ ਨਹੀਂ ਕਹਿੰਦਾ ਤੈਨੂੰ ਇਹ।
ਨਾ ਨਾ
ਬਹਿ ਕੇ ਦੇਖ ਲੈ ਕੋਲੇ ਕੋਈ ਨਾ,
ਨਾ ਨਾ, ਮਾਰੇ ਪਾਈ ਜਾਣਾ, ਠੀਕ ਹੈ।
ਦੇਖ ਰਹੇ ਆ ਅਸੀਂ ਵਿੱਚ ਸੋਹਣੇ ਲੱਗਦੇ ਆ।
ਹਾਂ, ਬੜੇ ਵਧੀਆ ਜਮਾਂ
ਤੇ ਪਰਨੇ ਸਾਡੇ ਕੁਝ ਦੱਸੇ ਨਹੀਂ ਦਮਾਲਿਆਂ ਬਾਰੇ, ਦਮਾਲੇ ਸਾਡੇ ਦੱਸੇ ਨਹੀਂ ਕਿਵੇਂ ਲੱਗਦੇ।
ਹੈਂ, ਬਹੁਤ ਵਧੀਆ, ਬੜੇ ਬੜੇ ਵਧੀਆ ਜਮਾਂ।
ਬੰਨ ਕੇ ਰੱਖਿਆ ਕਰੀਏ ਰੋਜ਼, ਰੋਜ਼ ਬੰਨਿਆ ਕਰੀਏ।
ਹੋਰ ਹੈ, ਬੜਾ ਵਧੀਆ ਲੱਗਦਾ ਉਹ।
ਠੀਕ ਆ ਸਾਹਿਬ ਜੀ, ਧੰਨਵਾਦ। ਚੈਕ ਵੀ ਖਾਲਸਾ ਜੀ, ਦੇਖ ਦੇਖ ਫਤਿਹ ਪੰਥ ਕੀ ਜੀਤ, ਬੋਲੇ ਸੋ ਨਿਹਾਲ।
ਜੀ ਤਾਂ ਸਤਿ ਸ੍ਰੀ ਅਕਾਲ।
ਲਓ ਬਾਈ, ਸਾਡੇ ਵੱਲੋਂ ਕੰਮ ਫਤਿਹ ਆ,
ਖਾਲਸੇ ਗਾਈਦੇ ਐ।
ਗੱਜਦੇ ਆ। ਤੇ ਹੁਣ ਅਸੀਂ ਤੁਹਾਡੇ ਨਾਲ ਹੱਥ ਭੜੇਤਾ ਲਵਾਵਾਂਗੇ, ਪਹਿਲਾਂ ਅਸੀਂ ਮਿੱਟੀ ਪਾਵਾਂਗੇ।
ਨਾ ਕੰਮ ਤੋਂ ਡਰ ਕੇ ਭੱਜਦੇ ਆ ਹੈ ਓਏ, ਨਾ ਕੰਮ ਤੋਂ ਡਰ ਕੇ ਭੱਜਦੇ ਆ ਖਾਲਸੇ, ਕਹਿੰਦਾ ਗੱਜਦੇ ਆ।
ਹੈਂ ਗੱਜਦੇ ਆ, ਵਾਹ ਜੀ ਵਾਹ, ਕਿਆ ਬਾਤ ਆ। ਦੱਸੋ ਵੀ ਭਾਈ ਰਣਜੀਤ ਸਿੰਘ ਖਾਲਸਾ ਨੂੰ ਤੁਸੀਂ ਕਿੰਨੇ ਨੰਬਰ ਦਿੰਦੇ ਆ ਦਸਾਂ ਚੋਂ? ਤੇ ਬਾਕੀ ਲੋਟਾ ਮਾਹੌਲ ਸਮਾਂ ਨਹੀਂ ਪਤਾ ਸਾਨੂੰ ਕਿੰਨਾ ਹੋ ਗਿਆ, ਫਿਲਹਾਲ ਕੰਮ 'ਚ ਧਿਆਨ ਆ।
ਸਮਾਂ ਤਾਂ ਬਾਈ ਜੀ ਇੱਕ ਵੱਜ ਤੇ ਦਸ ਮਿੰਟ ਪੰਜ ਰਹਿ ਗਏ ਹੋਣਗੇ।
ਠੀਕ ਆ, ਮੱਠਾ ਮੱਠਾ ਕੰਮ ਉਹਦਾ ਕਰੀ ਜਾਂਦੇ ਸ਼ੌਂਕ ਜੇ ਨਾਲ, ਰੁਕ ਜਾਂਦੇ ਵਿੱਚ ਦੀ ਪਾਣੀ ਦਾਣੀ ਪੀ ਲੈਣੇ ਤੇ ਚਲਾ ਲੈਣੇ ਗੱਡੀ। ਤੇ ਫਿਲਹਾਲ ਅਸੀਂ ਆਹ ਵੱਢ ਤਾ ਜਿੰਨਾ ਕੁ ਬਾਜਰ ਸੀਗਾ।
ਵੱਡਾ ਟੁੱਕੀ ਵਾਲਾ ਕੰਮ ਸਾਡਾ ਹੋ ਗਿਆ ਬਾਈ, ਜਾਵਾਂ ਸਾਰਾ।
ਹਾਂ,
ਹੁਣ ਕੱਢ ਦੋ ਤੁਸੀਂ ਇੱਕ ਪਾਸੇ।
Hello hello.
ਉਹ ਮੁੰਡੇ ਨੂੰ ਦੇਤੀ ਬਈ ਲੰਡੀ ਬੁੱਚੀ ਨਾਮ ਚ, ਤੇ ਉਹ ਨਾ ਤੜਕੇ ਦਾ ਨਬੀ ਨੂੰ ਕਰੀ ਜਾਂਦਾ ਸੀ ਆ ਕਿ ਤੂੰ ਕੰਮ ਨਹੀਂ ਕਰਨੇ ਜਾਣਦਾ। ਆ ਮਾਰਿਆ ਬਾਈ ਚੇਤ ਅਗਲੇ ਨੇ, ਉਹ ਦੇਖੋ ਫਿਰਦਾ ਅੱਧ ਚ,
ਤੇ ਇਧਰ ਮੁੰਡੇ ਨੇ ਆਪਦੇ ਓੜੇ ਲਾ ਕੇ
ਤੇ ਉਹਦੇ ਮੋੜ ਵੀ ਲਾਈ ਜਾਂਦਾ।
ਹਾਂ, ਉਹਦੇ ਬੰਡੇ ਦੇ ਵੀ ਲਾ ਦਿਓ ਵਿਚਾਰੇ ਦੇ ਓਏ।
ਲਾ ਦੇ ਓਏ।
ਤੇ ਨੌਜਵਾਨ ਕਹਿੰਦੇ ਛੱਤੂ ਆ, ਉਹ ਫਿਰਦਾ ਪਿੱਛੇ।
ਆ ਉਰਾ ਜਵਾਕ ਆਇਆ ਕਿਉਂ
ਚੈਕ ਬਈ ਕਸੀਏ ਨਾਲ ਪ੍ਰੋਗਰਾਮ ਤੁਹਾਨੂੰ ਦਿਖਾਤਾ ਸੀਗਾ। ਦੂਜਾ ਹੱਥਾਂ ਵਾਲੀ ਗੱਲ ਜਿਹੜੀ ਕਰਦੇ ਸੀ ਸਵੇਰੇ, ਤੇ ਕਸੀਏ ਸਾਡੇ ਕੋਲੇ ਦੋ ਹੀ ਸੀ, ਤੇ ਉਹ ਇਸ ਤਰ੍ਹਾਂ ਫਿਰ ਹਾਂ ਐ ਬਣਾਉਣਾ ਪੈਂਦਾ ਫਿਰ ਬਾਬਾ ਗੋਡਣੀਏ ਹੋ ਕੇ।
ਲਗੜ ਪਕੜ ਕਰ
ਕਿਉਂ ਵੀ ਨਾ ਵੀ ਕੀ ਕਹੇਗਾ ਤੇਰੇ ਆੜੀ ਨੂੰ? ਉਹਨੂੰ ਤੜਕੇ ਤਾਂ ਲੱਗਿਆ ਸੀ ਤੈਨੂੰ ਖਿਜਾਉਣ ਉਹ।
ਤੜਕੇ ਦਾ ਲੱਗਿਆ ਸੀ ਤੈਨੂੰ ਟੋਟ ਮਾਰਦਾ ਸੀ ਤੁਹਾਡੇ ਤੇਰੇ ਤੇ ਉਹ
ਖਤਮ ਆ ਉਹ ਤਾਂ।
ਬੇਕਾਰ ਆ ਜਾਵੇਂ ਇਹਨੂੰ ਦਿਹਾੜੀ ਤੇ ਨਾ ਲਿਆ ਬਈ ਤੂੰ ਮੁੜ ਕੇ। ਮੈਂ ਪਿੰਡ ਵਾਲਿਆਂ ਨੂੰ ਕਹਿਣਾ ਖਾਸ ਕਰਕੇ ਤੇ ਜਮਾਂ ਸਿਰੇ ਦਾ ਨਢਾਲ ਬੰਦਾ ਬਈ। ਚੱਲ ਬਾਈ ਓਏ ਹੁਣ ਚੱਲ ਲੈ ਬਈ ਯਾਰ,
ਚੱਲ ਬਈ ਧਰ ਲਗਾ ਸੀ ਮੋਢੇ ਤੇ, ਝਾੜ ਲੋ ਚੋਬਰੋ ਹੱਥ। ਹਾਂ, ਤੇ ਆਹ ਕਸੀਆ ਫੜ ਲਓ ਜੀ, ਉਧਰ ਖੁੰਝਾ ਰਹੇਗਾ।
ਮੈਂ ਧੰਨਵਾਦ ਕਰਦਾ ਬਾਈ ਸਾਰੇ
ਤੇ ਬਹੁਤ ਬਹੁਤ ਧੰਨਵਾਦ ਭਾਈ ਰਣਜੀਤ ਸਿੰਘ ਖਾਲਸੇ ਦਾ, ਜਿਹਨੇ ਅੱਜ ਆਪਣੇ ਨਾਲ ਮਦਦ ਦਵਾਈ ਤੇ ਬਾਜਰੀ ਲਵਾਈ। ਬਾਜਰੀ ਲਾਉਣੀ ਹੈਗੀ ਕਿਤੇ ਦੀ ਗੱਲ ਚੱਲਦੀ ਸੀ ਹੈ।
ਲਾਵੇ ਬਾਈ, ਹਮਾਰੇ ਵੀ ਲਵਾਨਾ ਬਾਈ। ਮੈਂ ਇਸਕੋ ਵੀ ਮੁੰਡੇ ਕੋ ਨਬੀ ਕੋ ਵੀ ਆਖਿਆ ਮੈਂ, ਮੇਰੇ ਸਾਥ ਹੈਲਪ ਦਵਾਏ ਨਾ। ਹਾਂਜੀ ਦਵਾਵਾਂਗੇ। ਹਾਂ ਵੈਰੀ ਗੁੱਡ। ਤੇਰੀ ਬਰਾਤ ਫੇਰ ਹੀ ਜਾਵਾਂਗੇ ਅਸੀਂ।
ਚੱਪਲਾਂ ਕਿੱਥੇ ਸੀ ਆਪਣੀਆਂ? ਉੱਥੇ ਹੀ ਹੈ ਨਾ।
ਆਇਆ ਭੱਜ ਕੇ ਫਿਰ ਉਹ ਕੱਲ
ਠੀਕ ਹੈ। ਤੇ ਨੌਜਵਾਨੋਂ ਤੇ ਇੱਕ ਨੌਜਵਾਨ ਉਹ ਉਧਰ ਗਿਆ ਹੈਗਾ ਗੇੜਾ ਮਾਰਨ, ਤੇ ਅੱਜ ਦਾ ਕੰਮ ਸੰਪੂਰਨ ਆ।
ਪਤਾ ਨਹੀਂ
ਤੇ ਇਹਦੇ ਚ ਪਾਣੀ ਛੱਡਾਂਗੇ ਕੱਲ ਨੂੰ। ਫਿਲਹਾਲ ਹਲੇ ਵੀ ਲਾਈਟ ਚੱਲੀ ਜਾਂਦੀ ਹੈਗੀ ਮੋਟਰਾਂ ਵਾਲੀ, ਤੇ ਕੱਲ ਨੂੰ ਸਵੇਰੇ ਟਾਈਮ ਨਾਲ ਆ ਕੇ ਇਹਦੇ ਚ ਪਾਣੀ ਛੱਡ ਦਿਆਂਗੇ, ਪਾਣੀ ਦਾ ਭਰ ਦਿਆਂਗੇ ਤੇ ਪੈਂਡੀ ਦਾ ਛਿੜਕਾਅ ਕਰ ਦਿਆਂਗੇ ਕੱਖਾਂ ਦੀ ਰੋਕਥਾਮ ਤੋਂ। ਤੇ ਇਹਦੇ 'ਚ ਕੱਖ ਨਹੀਂ ਉੱਗਰਦੇ ਫਿਰ, ਤੇ ਕੰਮ ਹਰਾ ਹਰਾ ਰਹਿੰਦਾ, ਇਕੱਲਾ ਹਰਾ ਹੀ ਹੁੰਦਾ ਫਿਰ ਵਿੱਚ ਕੱਖ ਹੋ ਜਾਣ ਤਾਂ ਫਿਰ ਹਰੇ ਨੂੰ ਧੱਕਾ ਲੱਗਦਾ, ਨਾਲੇ ਵੱਢਣ ਫਿਰ ਸਵਾਦ ਜਿਹਾ ਨਹੀਂ ਆਉਂਦਾਗਾ। ਤੇ ਪੈਂਡੀ ਦਾ ਛਿੜਕਾਅ ਕਰਾਂਗੇ ਤੇ ਭਰ ਕੇ ਪਾਣੀ ਦਾ ਇਹਨੂੰ ਪੈਂਡੀ ਛਿੜਕ ਦਿਆਂਗੇ ਉੱਤੇ, ਤੇ ਬਸ ਫਿਰ ਓਕੇ ਰਿਪੋਰਟ ਮਾਹੌਲ ਹੋ ਜੂਗਾ ਕੰਮ। ਤੇ ਫਿਲਹਾਲ ਸਾਰੇ ਤੇ ਮਿੱਟੀ ਪਾਤੀ, ਕਿਤੇ ਕਿਤੇ ਥੋੜੀ ਥੋੜੀ ਮਿੱਟੀ ਪਾਉਣੀ ਹੁੰਦੀ ਹੈ ਕਿ ਟਾਂਡਾ ਤਰੇ ਨਾ ਮਤਲਬ ਬੁੱਕ ਬੁੱਕ। ਤੇ ਇੱਧਰਲਾ ਕੰਮ ਮੁਕਾ ਲਿਆ ਤੇ ਹੁਣ ਘਰਾਂ ਨੂੰ ਚੱਲਦੇ ਆ, ਨੌਜਵਾਨ ਗੱਡੀ ਲੈ ਕੇ ਆ ਜਾਣਗੇ। ਤੇ ਆਪਣਾ ਜਹਾਜ਼ ਉੱਥੇ ਖੜਾ ਸਾਹਮਣੇ, ਉਹ ਉੱਥੇ ਆਪਣੇ ਹੈਪੀ ਉਰੇ ਵੀ ਲਾਈ ਜਾਂਦੇ ਆ ਬਾਜਰਾ, ਤੇ ਜਾਂਦੇ ਹੋਏ ਉਹਨਾਂ ਦਾ ਵੀ ਦ੍ਰਿਸ਼ ਤੁਹਾਨੂੰ ਦਿਖਾ ਜਾਂਗੇ।
ਚੱਲ ਆਇਆ ਬਾਈ। ਤੇ ਮੈਂ ਜਾਣਾ ਬਾਈ ਹੁਣ ਜਮਾਰ ਕੇ ਟੂਰਨਾਮੈਂਟ ਦੇਖਣਾ, ਤੇ ਸਾਡਾ ਫੌਜੀ ਸਾਹਿਬ ਆਇਆ ਹੋਇਆ ਵਿਚਾਰਾ ਪੰਜ ਚਾਰ ਦਿਨਾਂ ਵਾਸਤੇ, ਕਹਿੰਦਾ ਟੂਰਨਾਮੈਂਟ ਦੇਖ ਆਈਏ।
ਤੇ
ਮੈਂ ਕਿਹਾ ਚੱਲ ਬਾਈ।
ਠੀਕ ਆ, ਤੇ ਕੰਮ ਇਹਦਾ ਕਾਹਲ ਚ ਆ ਥੋੜਾ ਜਿਹਾ, ਤੇ ਫੌਜੀ ਕਹਿੰਦਾ ਮੈਨੂੰ ਉਡੀਕੀ ਜਾਂਦਾ ਗਾ।
ਹਾਂ ਤੇ
ਚੱਲ ਵੀ ਨੌਜਵਾਨਾਂ, ਪਹਿਲਾਂ ਸਿਹਤ ਜ਼ਰੂਰੀ ਆ।
ਬੱਤੀ ਦੀਆਂ ਗੱਲਾਂ ਬਾਅਦ ਚ ਬਈ, ਆ ਮੁੰਡੇ ਦਾ ਉਹ ਚੱਕ ਲਿਆਈ ਓਏ। ਹਾਂ ਆਹਾ ਆ ਜ਼ਰੂਰੀ ਹੈ ਤੇਰਾ ਟ੍ਰਾਈਪੋਡ।
ਠੀਕ ਹੈ ਜੀ। ਟਰਾਈਪੋਡ ਤਾਂ ਇੰਨਾ ਜ਼ਰੂਰੀ ਹੈ ਨਹੀਂਗਾ, ਬਸ ਚੱਕ ਲਿਆਉਂਦੇ ਹੈਗੇ ਇਹਨੂੰ ਆਪਾਂ ਕਦੇ ਕਦੇ ਵਰਤਦੇ ਆ ਕਿਤੇ। ਅੱਜ ਵੀ ਇੱਕ ਵਾਰੀ ਵਰਤਿਆ ਸੀ ਬਸ, ਇੱਕ ਵਾਰੀ ਫੋਨ ਟੰਗਿਆ ਸੀ, ਨਹੀਂ ਬਸ ਹਾਂ।
ਕੁਦਰਤ ਦੇ ਵਰਗਾ ਕੀ ਔਜ਼ਾਰ ਨਹੀਂ ਬਣਿਆ, ਇਹ ਕਹਿੰਦਾ ਹੁੰਦਾ ਹੱਥਾਂ ਵਰਗਾ।
ਦੁਬਾਰੇ ਗਾ ਔਜ਼ਾਰ ਨਹੀਂ ਬਣੇ।
ਚੱਲ ਕਿਸੇ ਵਰਗੇ, ਚੱਲ ਬਸ ਠੀਕ ਆ, ਆਪ ਹੀ ਬਣਾ ਲਿਓ ਤੁਸੀਂ ਗੱਲ ਜੀ। ਠੀਕ ਹੈ, ਚੰਗਾ ਮਿੱਤਰਾ ਨਵੀਂ, ਤੇਰਾ ਵੀ ਬਹੁਤ ਸਾਰਾ ਧੰਨਵਾਦ ਵੀਰੇ।
ਖੇਤ ਆ ਇੱਥੇ ਆ ਗਏ ਬਸ ਸੜਕ ਤੇ ਅਸੀਂ ਆ ਤੁਰੇ ਆਉਣੇ ਆ।
ਗੁੱਸੇ ਨਾ ਹੋ ਜੀ ਕਿਤੇ, ਮੇਰਾ ਧੰਨਵਾਦ ਨਹੀਂ ਕਰਿਆ, ਸਪੈਸ਼ਲ ਕੈਮਰਾ ਤੇਰੇ ਵਾਸਤੇ ਚਲਾਇਆ ਹੁਣ।
ਆਪਣੇ ਖੇਤ ਵਾਲੀ ਪਹੀ ਤੇ ਖੜ ਜਾ ਬਸ, ਆਪਣੇ ਖੇਤਾਂ ਵਾਲੀ ਪਹੀ ਤੇ ਖੜ ਜਾ, ਆ ਗਏ ਬਸ, ਤੇਰੇ ਮੂਹਰੇ ਖੜਾ ਹੂੰ ਮੈਂ, ਆ ਜਾ। ਲੱਡੂ ਯਾਰ ਸਾਡੇ ਵਾਲੇ ਹੈਗੇ ਆ ਯਾਰ, ਮੈਨੂੰ ਫੋਨ ਕਰੀ ਜਾਂਦਾ ਸੀ, ਮੈਂ ਕਿਹਾ ਯਾਰ ਲੋਟ ਨਹੀਂ ਆਉਂਦਾ ਉਹਨਾਂ ਫਿਰ ਬਾਹਲੇ ਬੰਦੇ ਕੀ ਕਰਾਉਣੇ ਉੱਥੇ ਇੰਨੇ ਨੇ,
ਠੀਕ ਹੈ, ਕੰਮ ਲੱਡੂਆਂ 'ਚ ਹੀ ਆ ਪੂਰਾ ਹੈ।
ਕੰਮ ਤਾਂ ਲੱਡੂਆਂ ਚ ਹੈਗਾ
ਇੱਥੇ ਵੀ ਲੱਡੂਆਂ ਵਰਗੇ ਕੰਮ ਦੇਖ, ਐਂ ਲੱਗਦਾ ਜਿਵੇਂ ਕੜਾਹੀ ਜਿਹੜੀ ਹੁੰਦੀ ਆ। ਤੇ ਇਧਰੋਂ ਵੀ ਭਾਈ ਆਪਣੇ ਹੈਪੀ ਨੇ ਨੌਜਵਾਨ ਨੇ ਕੰਮ ਚੱਕ ਰੱਖਿਆ ਪੂਰਾ, ਨੌਜਵਾਨ ਇਕੱਠੇ ਹੋਏ ਹੋਏ ਆ, ਜੁੜੇ ਹੋਏ ਨੇਗੇ। ਤੇ ਹੈਪੀ ਭਾਈ ਬੱਲੇ ਹੋਰੇ ਤੇ ਉਧਰ ਪੱਪੂ ਭਾਈ ਹੋਰੇ ਆ ਲੱਗੇ ਹੋਏ ਆ, ਤੇ ਇਹਨਾਂ ਨੇ ਵੀ ਕੰਮ ਲਵੇ ਲਾ ਲਿਆ।
ਹੈਪੀ ਨੇ ਕਹਿੰਦਾ ਤੇ ਜਾਵਾਂ ਸਾਡੇ ਵਾਲੇ ਨਾਲ ਐ ਜੇ ਧਾਰ ਨਾਲੇ ਉੱਥੇ ਲੈ ਉਹੜੇ ਵਾਲੇ ਵਰਗਾ ਹੋਣਾ ਯਾਰ।
ਓਏ ਹਲਾਂ ਦਾ ਫਰਕ ਹੈਗਾ। ਤੇ ਆਪਣਾ ਹੈਪੀ ਹਾਂ ਸਹਿਜ ਤਾਜ ਦਾ ਡੈਡੀ ਤੇ ਦੂਜੇ ਮਿੱਤਰ ਸਾਥੀ ਨਾਲ, ਤੇ ਇਹਨਾਂ ਨੇ ਵੀ ਚੜ੍ਹਦੀ ਕਲਾ 'ਚ ਕਰ ਰੱਖਿਆ ਕੰਮ। ਬਸ ਇਹਨਾਂ ਦੇ ਥੋੜਾ ਜਿਹਾ ਰਹਿ ਗਿਆ ਦਸ ਬਾਰਾਂ ਕੋੜਿਆਂ ਦਾ, ਤੇ ਆਪਣਾ ਕੰਮ ਉਧਰੋਂ ਸੰਪੂਰਨ ਕਰ ਲਿਆ। ਤੇ ਜੀਤ ਥੋੜਾ ਜਿਹਾ ਕਾਹਲ ਚ ਆ, ਤੇ ਚੱਲਦੇ ਆ। ਹੋਰ ਪੱਪੂ ਦਾਸ, ਉਹ ਕਿਵੇਂ ਨੌਜਵਾਨਾ? ਠੀਕ ਹੈ, ਵਧੀਆ ਜਮਾ ਚੜ੍ਹਦੀ ਕਲਾ।
ਭਾਈ ਭੱਜ ਗਏ।
ਹੋ ਆ ਗਿਆ ਆ ਗਿਆ ਆ ਗਿਆ।
ਤੇ ਨਹੀਂ ਤੂੰ ਐਂ ਕਰੀ, ਸਾਡਾ ਮੋਟਰਸਾਈਕਲ ਲੈ ਕੇ ਆ ਜੀ, ਮੇਰੇ ਬੱਲਾ ਚੱਕ ਲਿਓ।
ਦੇਖਦੇ ਆ ਪ੍ਰੋਗਰਾਮ ਦੇਖਦੇ ਆ। ਹਾਂਜੀ ਖਾਲਸਾ ਜੀ, ਕੀ ਹਾਲ ਆ? ਵਾਹਿਗੁਰੂ ਜੀ ਕੀ ਫਤਿਹ।
ਉਹ ਲੈ ਬਈ ਮੈਂ ਜਾਣਾਗਾ, ਉਹ ਦੇਖੋ ਮੁੰਡਾ ਲੈਣ ਆਇਆ।
ਤੂੰ ਕਾਲ ਚਾ ਉਹ ਕੀ ਹਾਲ ਆ ਫੌਜੀਆ? ਹਾਂ ਉਹਦਾ ਉਹ ਉੱਥੇ ਖੜਾ ਡਿੱਕੀ ਜਾਂਦੇ ਸੀ, ਉਹਨੂੰ ਕਦੋਂ ਦਾ ਕਹਿਦਾ ਨੇ, ਪੰਜ ਮਿੰਟਾਂ 'ਚ ਹੀ ਆ ਗਏ ਉਹ, ਅਸੀਂ ਥੋੜਾ ਜਿਹਾ ਲੇਟ ਹੋ ਗਏ। ਹੋਰ ਬਾਬੇ ਕੀ ਕੰਮ ਅੜ ਗਿਆ ਇਹ ਜਾ? ਮੋਟਰ ਕੱਢਣੀ ਹੈਗੀ, ਦੋ ਬੰਦੇ ਕੱਢ ਕੇ ਮਾਰੋਗੇ। ਅੱਛਾ ਕਿੱਥੇ ਗੋਬਿੰਦਾ ਆਉਂਦਾ? ਆ ਚੱਕ, ਬੰਦੇ ਹੀ ਬੰਦੇ ਹੋ ਗਏ ਖਾਲਸਾ ਜੀ ਤੇਰੇ ਕੋਲ।
ਸਿਆਣੇ ਬੰਦੇ ਕਿੱਥੇ ਜੀ ਭਾਈ?
ਥੱਲੇ ਨਾ ਇੱਥੇ ਪਾ ਦੇ ਕਿਤੇ ਤੇ ਪੱਖੇ ਵਾਲੇ ਪਾਸੇ ਕੋਈ ਇਹਨੇ ਇੱਕ ਪਾਸੇ ਖਿੱਚ ਲਾਂਗੇ। ਆ ਕੁੰਡੀ ਚ ਨਾ ਪਾਈ, ਕਈ ਵਾਰੀ ਜਰੀ ਪਈ ਹੁੰਦੀ ਆ, ਇਕੱਲੀ ਆਜੂ ਆਦੀ ਦੇ ਨਾਲ। ਤੇ ਦਸ ਕੁ ਫੁੱਟ ਖੂਹ ਤੇ ਦਸ ਦੀ ਮੋਟਰ, ਤੇ ਬੰਦੇ ਚਾਰ ਹੀ ਖਿੱਚ ਕੇ ਕੱਢ ਲੈਂਦੇ ਨਾ। ਫੋਟ ਆ ਭਾਈ ਹੈਪੀ ਹੋਰੇ ਬੁਲਾ ਲਿਓ। ਤੇ ਗੋਬਿੰਦੇ ਹੋਰੇ ਭਾਈ ਆ ਗਏ ਜਦੋਂ gym ਵਾਲੇ ਮੋਟਰ ਕੀ ਛੱਡਦੇ ਹਨਾ।
ਭਾਈ ਆਇਓ ਯਾਰ, ਮਾੜਾ ਆਇਓ ਦੋ ਮਿੰਟ ਯਾਰ।
ਲੈ ਭਾਈ, ਤੂੰ ਆ ਚਲਾ, ਜਾਰੀ ਰੱਖ ਉਹਦੀ।
ਓਏ ਤੂੰ ਹਾਂ ਮੈਂ ਬਸ ਖੜਾ ਰਵਾਂ? ਨਹੀਂ ਇਹ ਮੇਰੇ ਮਗਰ ਪੈ ਜਾਣਗੇ ਯਾਰ।
ਆਇਓ ਯਾਰ, ਇਧਰ ਆਓ ਲੱਸੇ ਬੱਗਾ।
ਹੈਂ ਤਾਂ ਬੰਦੇ ਹੀ ਬੰਦੇ ਹੋ ਗਏ ਸੁੱਖ ਨਾਲ। ਆਪਾਂ ਦੇਖਣਾ, ਆਪਾਂ ਦਰਸ਼ਕ ਵੀਰ। ਠੀਕ ਹੈ ਬਾਈ, ਉਹ ਪਾਈਪ ਦੇ ਉਧਰਲੇ ਪਾਸੇ ਦੀ ਹੋ ਜਾਓ ਯਾਰ, ਵਧੀਆ ਰਹੂ ਕੰਮ, ਨਹੀਂ ਇੱਥੋਂ ਦੀ ਅੜਕ ਜਾਓਗੇ ਪਾਈਪ 'ਚ ਦੁਬਾਰੇ। ਗੋਬਿੰਦ ਮਾੜਾ ਜਿਹਾ ਪਿੱਛੇ ਹੋ ਜਾ ਬਾਈ।
ਤੂੰ ਪਿੱਛੇ ਹਟ ਜਾ ਥਾਂ ਚਲੋ ਨੰਗੀ।
ਖਾਲਸਾ ਨਿਕਲ ਕੇ ਕਾਬਲੇ। ਹੂੰ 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 ਹੂੰ
ਮਾੜੀ ਜਿਹੀ ਚੱਕਣੀ ਪਊ, ਫੇਰ ਨਿਕਲਣੀ ਯਾਰ।
ਗਾਸਿਓ ਮਾੜੀ। ਹਾਂ,
ਲੱਕੜ ਲੱਕੜਾਂ ਦੱਸਣ ਲੱਗੇ ਹੁਣ।
ਉਹ ਪਿਛਲੇ ਪਾਸੋਂ ਗਾਸੇ ਤੋਂ ਨਿਕਲਣਗੇ ਯਾਰ।
ਚੱਕੋ ਯਾਰ ਮਾੜੀ।
ਹੈਲੋ,
ਰੱਸਾ ਜੋੜ ਕੇ ਬਾਅਦ ਤਾਂ ਇਕੱਠੀ ਹੋ ਜਾਂਦਾ, ਇੱਕ ਥਾਂ ਲੱਗ ਜਾਂਦਾ। ਕੱਲੇ ਕੱਲੇ ਰੱਸੇ ਤੇ ਹੋ।
ਸਿੱਧਾ ਖਿੱਚਣਾ ਹੈ।
ਬਾਹਰ ਹੀ ਕੱਢਣੀ ਆਪਾਂ।
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ
ਆ ਐ ਬਾਹਲਾ ਹੋਈ ਜਾਂਦੇ, ਸਿੱਧੇ ਰੱਖੋ।
ਬਾਈ। ਖਾਲਸਾ ਇੱਥੇ ਤੇਰਾ ਹੱਥ ਨਾ ਆ ਜੇ, ਹੱਥ ਦੂਰ ਰੱਖੀ।
ਆ ਆ ਜਾਂਦਾ ਇਹ ਮਾਰ ਜੋੜ। ਛੱਡਣਾ ਹੁਣ।
ਚੱਕ ਖਾਲਸਾ, ਧੰਨਵਾਦ ਭਾਈ ਸਾਰਿਆਂ ਦਾ। ਹਾਂਜੀ, ਬਣ ਗਈ।
ਜੀ ਲੱਗ ਰਿਹਾ ਭਰਾਵਾ।
ਠੀਕ ਆ ਬਾਈ।
ਟਰਾਲੀ ਧਰਨੇ ਹੋਏ ਧਰਤੇ।
ਟਰਾਲੀ 'ਚ ਵੀ ਧਰਾਵਾਂਗੇ।
ਫਿਰ ਹੁਣ ਬੰਦੇ ਬਹੁਤ ਹੁਣ ਵਗ ਜਾਂਦੇ।
ਖੇਤ ਦੇ ਕੰਮਕਾਰ ਤੋਂ ਬਾਅਦ ਘਰ ਦੀ ਜ਼ਿੰਮੇਵਾਰੀ ਨਿਭਾ ਕੇ gym ਦੀ ਡਿਊਟੀ ਤੇ ਅ, ਚਲੇ ਗਏ ਸੀ। ਪ੍ਰਸ਼ਾਦਾ ਪਾਣੀ ਛਕਣ ਘਰ ਆਏ ਆ ਤੇ ਨਾਲ ਹੀ ਬਲੌਗ ਦੀ ਸਮਾਪਤੀ ਅ, ਕਰਨ ਲੱਗੇ ਆ। ਇੰਨੀ ਕੁ ਸੀ ਆਪਣੀ ਅੱਜ ਦੀ ਦਿਨਚਰਿਆ। ਉਮੀਦ ਕਰਦੇ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ। ਲਾਈਕ ਵਾਲਾ ਅੰਗੂਠਾ ਆ ਲਾਜ਼ਮੀ ਦੱਬਿਓ ਤੇ ਮਾਤਾ ਜੀ ਵੱਲੋਂ ਸਤਿ ਸ੍ਰੀ ਅਕਾਲ ਕਰਾ ਦਈਏ। ਮੈਂ ਕਿਹਾ ਫਿਰ ਵੀਰ ਕਹਿ ਦਿੰਦੇ ਆ ਕਿ
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ, ਜੁੜੇ ਰਹੋ channel ਦੇ ਨਾਲ।
ਮਾਤਾ ਜੀ।
ਧੰਨਵਾਦ ਤੁਹਾਡੇ ਵਾਲਾ ਵਾਲਾ। ਕਮੈਂਟ ਜ਼ਰੂਰ ਭੇਜਿਆ ਕਰੋ ਤੇ ਲਾਈਕ ਵੀ ਕਰਿਆ ਕਰੋ, share ਵੀ ਕਰਿਆ ਕਰੋ। ਸਤਿ ਸ੍ਰੀ ਅਕਾਲ ਦੋ ਵਾਰ ਤੁਹਾਨੂੰ ਸਾਰਿਆਂ ਨੂੰ।
ਠੀਕ ਹੈ ਜੀ, ਮਾਤਾ ਨੇ ਆਪਣੀ ਸਮਾਪਤੀ ਕਰਤੀ, ਹੁਣ ਆਪਣੇ ਤੋਂ ਕਹਿਣ ਨੂੰ ਕੁਛ ਬਚਿਆ ਹੀ ਨਹੀਂਗਾ।
ਧੰਨਵਾਦ ਤੁਹਾਡੇ। ਹਾਂ, ਠੀਕ ਆ।
ਜੁੜੇ ਰਹੋ channel ਦੇ ਨਾਲ, ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਨੂੰ, ਸਤਿ ਸ੍ਰੀ ਅਕਾਲ ਜੀ।